ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Beleo Nikalde Sher, ਕਾਂਡ ਪਹਿਲਾ। ਮਾਝੈ ਮੈਂ ਥੋ ਸਿੰਘ ਰਹਯੋ, ਹਾਠੂ ਸਿੰਘ ਤਿਸ ਨਾਮ। ਕੌਣ ਹੈ ਤੂੰ? ਇੱਕਦਮ ਇੱਕ ਆਵਾਜ਼ ਆਈ। ਭਾਵੇਂ ਆਵਾਜ਼ ਜਾਣੀ ਪਛਾਣੀ ਹੀ ਸੀ, ਪਰ ਫਿਰ ਵੀ ਮੈਂ ਤਰਬਕ ਗਿਆ। ਬਾਬਾ ਭੰਗੂ ਤਾਂ ਦਰਿਆ ਕੰਨੀ ਗਿਆ ਹੋਇਆ ਸੀ। ਸਾਡੇ ਤਿੰਨਾਂ ਤੋਂ ਬਿਨਾਂ ਹੋਰ ਕੋਈ ਨਹੀਂ ਸੀ ਨੇੜੇ ਤੇੜੇ। ਕੀ ਸਿੱਖ ਕਥਾ ਸੁਣਦਿਆਂ ਇਹ ਸਵਾਲ ਤੇਰੇ ਅੰਦਰ ਹਲਚਲ ਪੈਦਾ ਨਹੀਂ ਕਰ ਰਿਹਾ ਕਿ ਕੌਣ ਹੈ ਤੂੰ? ਕਿਸੇ ਐਸੇ ਸਵਾਲ ਦੀ ਉਮੀਦ ਕਿਸੇ ਜਾਣੀ ਪਛਾਣੀ ਆਵਾਜ਼ ਤੋਂ ਹਰਗਿਜ਼ ਨਹੀਂ ਕੀਤੀ ਜਾ ਸਕਦੀ। ਤੇ ਜੇ ਕੋਈ ਤੁਹਾਡਾ ਜਾਣੂ ਐਸਾ ਸਵਾਲ ਕਰੇ ਤਾਂ ਇਹ ਸਵਾਲ ਬਹੁਤ ਟੇਢਾ ਹੋ ਸਕਦਾ ਹੈ। ਪਰ ਤੁਸੀਂ ਕੌਣ ਹੋ? ਡਰਦਾ ਡਰਦਾ ਮੈਂ ਬੋਲਿਆ। ਮੇਰਾ ਤਾਂ ਤੈਨੂੰ ਪਤਾ ਹੀ ਹੈ ਸ਼ੇਰਾ, ਪਰ ਤੂੰ ਮੇਰਾ ਸਵਾਲ ਸਮਝਣ ਦੀ ਕੋਸ਼ਿਸ਼ ਕਰ। ਕੰਦੀ ਬਾਬਾ ਸਰਕੰਡਿਆਂ ਵਿੱਚੋਂ ਨਿਕਲਦਾ ਹੋਇਆ ਬੋਲਿਆ। ਅਸੀਂ ਸਿੱਖ ਘਰਾਂ ਵਿੱਚ ਜੰਮੇ ਹਾਂ ਬਾਬਾ, ਸਿੱਖ ਹੀ ਹਾਂ ਅਸੀਂ ਵੀ। ਪਰ ਫੇਰ ਇਹ ਕੌਣ ਨੇ ਜਿਨ੍ਹਾਂ ਦੀ ਤੂੰ ਕਥਾ ਸੁਣ ਰਿਹਾ? ਇਹ ਵੀ? ਪਰ ਮੈਂ ਜਵਾਬ ਪੂਰਾ ਨਾ ਦੇ ਸਕਿਆ, ਕਿਉਂਕਿ ਜਵਾਬ ਜਦ ਮੈਂ ਆਪਣੇ ਆਪ ਨਾਲ ਹੀ ਸਾਂਝਾ ਕੀਤਾ ਤਾਂ ਮੈਨੂੰ ਇੱਕ ਅਜੀਬ ਜਿਹੀ ਕੰਬਣੀ ਚੜ੍ਹ ਗਈ। ਕੌਣ ਨੇ ਇਹ ਜਿਹੜੇ ਹੱਸ-ਹੱਸ ਖੋਪਰੀਆਂ ਲੁਹਾ ਰਹੇ ਨੇ, ਬੰਦ-ਬੰਦ ਕਟਵਾ ਰਹੇ ਨੇ, ਚਰਖੜੀਆਂ ਦੇ ਦੰਦਿਆਂ ਨੂੰ ਚਿੜਾ ਰਹੇ ਨੇ? ਹੁਣ ਮੈਂ ਚੁੱਪ ਸਾਂ। ਸਿੱਖ ਨਾਵਾਂ ਵਾਲਿਆਂ ਦੇ ਘਰ ਜਨਮ ਲੈਣ ਨਾਲ ਸਿੱਖੀ ਨਹੀਂ ਮਿਲਦੀ ਸ਼ੇਰਾ, ਸਿੱਖੀ ਕਮਾਉਣੀ ਪੈਂਦੀ ਹੈ। ਜਿਵੇਂ ਟੋਡਰਮਲ ਨੇ ਕਮਾਈ, ਭਾਈ ਮੋਤੀ ਰਾਮ ਨੇ ਕਮਾਈ। ਉਹਨਾਂ ਦਾ ਜਨਮ ਤਾਂ ਆਪਣੇ ਆਪ ਨੂੰ ਸਿੱਖ ਆਖਣ ਵਾਲਿਆਂ ਦੇ ਘਰੀਂ ਵੀ ਨਹੀਂ ਹੋਇਆ, ਪਰ ਦੇਖ ਲੈ ਕਿਵੇਂ ਉਹਨਾਂ ਸਿੱਖੀ ਖੱਟ ਲਈ। ਮੈਂ ਥੋੜ੍ਹਾ ਗੁੰਮਸੁੰਮ ਹੋ ਗਿਆ ਤੇ ਸੋਚਣ ਲੱਗਾ। ਘਾਬਰ ਨਾ ਚੋਬਰਾ, ਮੈਂ ਤਾਂ ਤੈਨੂੰ ਬਸ ਇਹੀ ਯਾਦ ਦਿਵਾਉਣ ਆਇਆ ਸੀ ਕਿ ਇਹ ਕਥਾ ਵੀ ਕਿਤੇ ਕੰਨ ਰਸ ਨਾ ਬਣ ਜਾਵੇ। ਸਿੱਖ ਕਥਾ ਨਾਲ ਵਿਚਰਦਿਆਂ ਹਰ ਪਲ ਇਹ ਚੇਤੇ ਰੱਖੀਂ ਕਿ ਤੇਰਾ ਇਹਨਾਂ ਸਿੱਖ ਸ਼ਹੀਦਾਂ ਨਾਲ ਕੀ ਸੰਬੰਧ ਹੈ ਤੇ ਇਹ ਕਥਾ ਤੇਰੇ ਉੱਤੇ ਕੀ ਜ਼ਿੰਮੇਵਾਰੀ ਪਾ ਰਹੀ ਹੈ। ਇਹ ਕਥਾ ਤੈਨੂੰ ਆਪਣੇ ਘਰ ਦਾ ਰਾਹ ਦੱਸ ਰਹੀ ਹੈ ਸ਼ੇਰਾ। ਸਿਰ ਲੱਥ ਬਹਾਦਰਾਂ ਦੇ ਘਰ ਤੇ ਧੁਰੋਂ ਆਜ਼ਾਦ ਕੀਤੇ ਬੰਦਿਆਂ ਦੀ ਧਰਤੀ ਅਨੰਦਪੁਰ। ਇੱਕ ਪਲ ਲਾਉਂਦੇ ਹਾਂ ਅਸੀਂ ਇਹ ਕਹਿਣ ਨੂੰ ਕਿ ਸਾਡਾ ਘਰ ਅਨੰਦਪੁਰ ਹੈ, ਪਰ ਉਮਰਾਂ ਬੀਤ ਜਾਂਦੀਆਂ ਨੇ, ਘਰ ਨਹੀਂ ਵੜਦੇ। ਇਹ ਕਥਾ ਤੈਨੂੰ ਵਾਪਸ ਆਪਣੇ ਘਰ ਲਿਜਾਏਗੀ ਸ਼ੇਰਾ, ਤੇ ਇੱਥੇ ਆਇਆ ਐਤਕੀ ਮੁੜ ਕਿਤੇ ਹੋਰ ਨਾ ਜਾਈਂ। ਸੱਤ ਬਚਨ ਬਾਬਾ ਜੀ। ਮੈਂ ਇੰਨਾ ਕੁ ਬੋਲਿਆ ਤੇ ਕੰਦੀ ਬਾਬਾ ਫਿਰ ਅਲੋਪ ਹੋ ਗਿਆ। ਪਰ ਮੈਂ ਇਹ ਜ਼ਰੂਰ ਸੋਚਦਾ ਰਿਹਾ ਕਿ ਬਾਬੇ ਨੇ ਐਤਕੀ ਮੁੜ ਕਿਤੇ ਹੋਰ ਨਾ ਜਾਈਂ ਸਿਰਫ ਮੈਨੂੰ ਹੀ ਕਿਉਂ ਕਿਹਾ? ਬੈਠੇ ਤਾਂ ਅਸੀਂ ਸਾਰੇ ਹੀ ਸਾਂ ਇੱਥੇ। ਇੰਨੇ ਨੂੰ ਮੈਂ ਦੇਖਿਆ ਕਿ ਬਾਬਾ ਭੰਗੂ ਸਾਡੇ ਤਿੰਨਾਂ ਕੰਨੀ ਆ ਰਿਹਾ ਸੀ ਤੇ ਬਾਬੇ ਕੰਦੀ ਦੀ ਇਹ ਗੱਲ ਐਤਕੀ ਮੁੜ ਕਿਤੇ ਹੋਰ ਨਾ ਜਾਈਂ ਮੈਂ ਆਪਣੇ ਅੰਦਰ ਸੰਭਾਲ ਲਈ। ਸਮਾਂ ਆਏਗਾ ਤਾਂ ਬਾਬੇ ਦੀ ਇਸ ਗੱਲ ਨਾਲ ਮੁੜ ਅੱਖਾਂ ਮਿਲਾਵਾਂਗਾ। ਬਾਬੇ ਭੰਗੂ ਨੇ ਆਉਂਦਿਆਂ ਹੀ ਕਥਾ ਸ਼ੁਰੂ ਕੀਤੀ।
ਇੱਕ ਵੱਡਾ ਮੈਦਾਨ ਹੈ, ਜਿਸ ਦੇ ਆਲੇ ਦੁਆਲੇ ਕਿਲਾਨੁਮਾ ਕੰਧ ਹੈ। ਉਸ ਕੰਧ ਵਿੱਚ ਇੱਕ ਹੀ ਵੱਡਾ ਦਰਵਾਜ਼ਾ ਹੈ। ਹੋ ਸਕਦਾ ਕੋਈ ਹੋਰ ਛੋਟਾ ਜਾਂ ਲੁਕਵਾਂ ਦਰ ਵੀ ਹੋਵੇ, ਪਰ ਪਹਿਲੀ ਨਜ਼ਰੇ ਦੇਖਿਆਂ ਦਿਖਾਈ ਨਹੀਂ ਦਿੰਦਾ। ਵੱਡੇ ਦਰਵਾਜ਼ੇ ਦੇ ਐਨ ਸਾਹਮਣੇ ਇੱਕ ਵੱਡਾ ਚਬੂਤਰਾ ਬਣਿਆ ਹੋਇਆ ਹੈ, ਜਿਸ ਉੱਪਰ ਛੱਤ ਵੀ ਹੈ। ਦੂਰੋਂ ਉਹ ਘਰਾਂ ਦੇ ਵਰਾਂਡੇ ਦਾ ਭੁਲੇਖਾ ਦੇ ਰਿਹਾ ਹੈ। ਉਸ ਚਬੂਤਰੇ ਉੱਤੇ ਅਹਿਮਦ ਸ਼ਾਹ ਅਬਦਾਲੀ ਆਪਣੇ ਚੁਣਿੰਦਾ ਸੈਨਾਪਤੀਆਂ ਤੇ ਵਜ਼ੀਰਾਂ ਸੰਗ ਬੈਠਾ ਹੋਇਆ ਹੈ। ਦਰਵਾਜ਼ੇ ਤੋਂ ਅੰਦਰ ਵੜਦਿਆਂ ਹੀ ਇਹ ਮੈਦਾਨ ਕਿਸੇ ਖੇਡ ਮੈਦਾਨ ਦਾ ਭੁਲੇਖਾ ਦਿੰਦਾ ਹੈ। ਖੱਬੇ ਹੱਥ ਇੱਕ ਪਾਸੇ ਜੰਗਲਿਆਂ ਦੀ ਇੱਕ ਵਾੜ ਜਿਹੀ ਕੀਤੀ ਹੋਈ ਹੈ, ਜਿਸ ਵਿੱਚ ਕਈ ਸ਼ੇਰ ਰਲ ਕੇ ਝੋਟੇ ਦਾ ਸ਼ਿਕਾਰ ਕਰਨ ਦੀ ਤਾਕ ਵਿੱਚ ਹਨ। ਸੱਜੇ ਪਾਸੇ ਕੁਝ ਲੜਾਕੇ ਤਲਵਾਰਾਂ ਢਾਲਾਂ ਦੇ ਜੌਹਰ ਦਿਖਾ ਰਹੇ ਹਨ। ਉਹ ਸੱਚਮੁੱਚ ਲੜ ਰਹੇ ਹਨ ਜਾਂ ਖੇਡ ਚੱਲ ਰਹੀ ਹੈ, ਇਸ ਦਾ ਹਜੇ ਪਤਾ ਨਹੀਂ ਲੱਗ ਰਿਹਾ। ਅਬਦਾਲੀ ਤੇ ਉਸ ਦੇ ਨਾਲ ਬੈਠੇ ਚੁਣਿੰਦਾ ਦਰਬਾਰੀ ਕਦੇ ਸ਼ੇਰਾਂ ਵੱਲ ਤੇ ਕਦੇ ਇਹਨਾਂ ਲੜਾਕਿਆਂ ਵੱਲ ਦੇਖ ਰਹੇ ਹਨ। ਦਰਵਾਜ਼ੇ ਤੋਂ ਸਰ ਬੁਲੰਦ ਖਾਂ ਦੇ ਮੁਗਲ ਸਿਪਾਹੀਆਂ ਵੱਲੋਂ ਕੈਦ ਕੀਤੀ ਹੋਈ ਇੱਕ ਟੁਕੜੀ ਅੰਦਰ ਦਾਖਲ ਹੁੰਦੀ ਹੈ। ਉਹ ਸਭ ਸੰਗਲਾਂ ਤੇ ਜੰਜੀਰਾਂ ਵਿੱਚ ਜਕੜੇ ਹੋਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲੰਦ ਖਾਂ ਵੱਲੋਂ ਕੈਦ ਕਰਕੇ ਲਿਆਂਦੇ ਗਏ ਜੱਥੇ ਵਿੱਚੋਂ ਸਿੰਘਾਂ, ਸਿੰਘਣੀਆਂ ਤੇ ਭੁਜੰਗੀਆਂ ਨੇ ਇਕੱਠਿਆਂ ਫਤਿਹ ਬੁਲਾਈ। ਕੌਣ ਨੇ ਇਹ? ਅਹਿਮਦ ਸ਼ਾਹ ਬੋਲਿਆ। ਜੇ ਸ਼ੇਰਾਂ ਨੂੰ ਵੀ ਆਪਣੀ ਪਛਾਣ ਦੱਸਣੀ ਪਵੇ, ਫਿਰ ਜਾਂ ਤਾਂ ਸ਼ੇਰ ਨਕਲੀ ਹਨ ਤੇ ਜਾਂ ਸਾਹਮਣੇ ਵਾਲਾ ਜੰਗਲ ਦਾ ਜਾਣੂ ਨਹੀਂ, ਕੜਕਦਾ ਹੋਇਆ ਰਾਵਣ ਸਿੰਘ ਬੋਲਿਆ। ਆਹਾ, ਕਿਆ ਕਮਾਲ ਦਾ ਉੱਤਰ ਹੈ। ਅਬਦਾਲੀ ਹਜੇ ਬੋਲ ਹੀ ਰਿਹਾ ਸੀ ਕਿ ਵੱਡੇ ਖੁੱਲ੍ਹੇ ਪਿੰਜਰੇ ਵਿੱਚ ਜੰਗਲਾਂ ਵਿੱਚੋਂ ਫੜ ਕੇ ਲਿਆਂਦੇ ਕਈ ਸ਼ੇਰਾਂ ਨੇ ਇਕੱਠੇ ਦਹਾੜਨਾ ਸ਼ੁਰੂ ਕੀਤਾ ਤੇ ਝੋਟੇ ਉੱਤੇ ਟੁੱਟ ਕੇ ਪੈ ਗਏ। ਸ਼ੇਰ ਹੋ ਤਾਂ ਦਹਾੜ ਕੇ ਦਿਖਾਓ, ਅਬਦਾਲੀ ਫੇਰ ਬੋਲਿਆ, ਪਰ ਐਤਕੀ ਹੱਸ ਵੀ ਰਿਹਾ ਸੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ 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 ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਧ ਬਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਖੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘਾਂ ਇਕੱਠਿਆਂ ਜੈਕਾਰਾ ਛੱਡਿਆ ਤੇ ਅਸਮਾਨੀ ਗੂੰਜ ਪਵਾ ਦਿੱਤੀ। ਸ਼ੇਰਾਂ ਦਾ ਧਿਆਨ ਮਰੇ ਪਏ ਝੋਟੇ ਤੋਂ ਪਾਸੇ ਹੋ ਗਿਆ ਤੇ ਉਹਨਾਂ ਭੱਜ ਕੇ ਪਿੰਜਰੇ ਦੀਆਂ ਨੁੱਕਰਾਂ ਮੱਲ ਲਈਆਂ। ਸ਼ੇਰ ਦੀ ਦਹਾੜ ਕੀ ਮੁਕਾਬਲਾ ਕਰੇਗੀ, ਐਸੀ ਗਰਜਦਾ ਅਹਿਮਦ ਸ਼ਾਹ।
ਐਤਕੀ ਹੱਸਦਿਆਂ ਭਾਈ ਕੇਹਰ ਸਿੰਘ ਬੋਲੇ, ਐਸਾ ਦਹਾੜਨਾ ਤੁਸੀਂ ਕਿੱਥੋਂ ਸਿੱਖਿਆ ਹੈ? ਰਣਜੀਤ ਨਗਾਰੇ ਤੋਂ, ਜਿਹਦੀ ਧਮਕ ਨਾਲ ਹਿਮਾਲਿਆ ਕੰਬਣ ਲੱਗ ਜਾਂਦਾ ਹੈ ਤੇ 22 ਧਾਰਾਂ ਨੂੰ ਧੁਰਤੜੀ ਛਿੜ ਜਾਂਦੀ ਹੈ। ਭਾਈ ਹਰੀ ਸਿੰਘ ਦੇ ਬੋਲਦਿਆਂ ਹੋਇਆਂ ਚਿਹਰੇ ਤੇ ਲਾਲੀ ਛਾ ਗਈ। ਨਗਾਰੇ ਤਾਂ ਸਾਡੇ ਕੋਲ ਵੀ ਹਨ, ਜਿਨ੍ਹਾਂ ਦੀ ਧਮਕ ਨੇ ਸਾਰਾ ਹਿੰਦੁਸਤਾਨ ਕੰਬਾ ਛੱਡਿਆ ਹੈ। ਅਬਦਾਲੀ ਆਪਣੇ ਨਾਲ ਬੈਠੇ ਦਰਬਾਰੀਆਂ ਵੱਲ ਵੇਖਦਾ ਹੋਇਆ ਬੋਲਿਆ। ਦੁਨੀਆ ਦੇ ਸਾਰੇ ਨਗਾਰੇ ਮਿਲ ਕੇ ਵੀ ਰਣਜੀਤ ਨਗਾਰੇ ਦੀ ਧਮਕ ਦਾ ਮੁਕਾਬਲਾ ਨਹੀਂ ਕਰ ਸਕਦੇ, ਭਾਈ ਹਾਠੂ ਸਿੰਘ ਬੋਲੇ। ਸ਼ਾਇਦ ਤੁਸੀਂ ਪਾਣੀਪਤ ਦੇ ਮੈਦਾਨ ਵਿੱਚ ਗਰਜਦੇ ਸਾਡੇ ਨਗਾਰਿਆਂ ਦੀ ਗੂੰਜ ਨਹੀਂ ਸੁਣੀ, ਜਿਹਨੇ ਮਰਾਠਿਆਂ ਦੀਆਂ ਗੋਡਰੀਆਂ ਲਵਾ ਦਿੱਤੀਆਂ। ਐਸੀ ਕੀ ਕਰਾਮਾਤ ਹੈ ਰਣਜੀਤ ਨਗਾਰੇ ਵਿੱਚ ਜੋ ਬਾਕੀ ਨਗਾਰਿਆਂ ਵਿੱਚ ਨਹੀਂ? ਜਿਸ ਨਗਾਰੇ ਦੀਆਂ ਚੋਭਾਂ ਨੂੰ ਕਲਗੀਧਰ ਪਿਤਾ ਜੀ ਦੇ ਹੱਥ ਲੱਗੇ ਹੋਣ, ਉਸ ਦੀ ਧਮਕ ਤਾਂ ਫਿਰ ਬ੍ਰਹਿਮੰਡ ਵਿੱਚ ਹਲਚਲ ਪੈਦਾ ਕਰੇਗੀ ਹੀ। ਨਾਲੇ ਖਾਲਸੇ ਦੀ ਤਾਸੀਰ ਕੁੱਲ ਜਹਾਨ ਨਾਲੋਂ ਵੱਖਰੀ ਹੈ। ਪੰਜਾਬ ਪੰਜਾਬ ਹੈ। ਸਾਰੀ ਧਰਤ ਦੇ ਯੋਧੇ ਰਲ ਕੇ ਵੀ ਪੰਜਾਬ ਜਿਹੀ ਸੂਰਮਤਾਈ ਦੀ ਇੱਕ ਝਲਕ ਨਹੀਂ ਦਿਖਾ ਸਕਦੇ। ਹਾਂ, ਇਹ ਤਾਂ ਹੈ। ਤੁਹਾਡੇ ਵਾਂਗ ਜੰਗਲਾਂ ਵਿੱਚੋਂ ਲੁੱਕ ਕੇ ਹਮਲਾ ਕਰਨਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਅਬਦਾਲੀ ਮਖੌਲ ਕਰਨ ਵਾਂਗ ਹੱਸਿਆ। ਇਹ ਸਿੰਘਾਂ ਦੀ ਗੁਰੀਲਾ ਨੀਤੀ ਹੈ ਅਹਿਮਦ ਸ਼ਾਹ। ਤੂੰ ਆਪਣੀ ਫੌਜ ਦਾ ਨੁਕਸਾਨ ਦੇਖ, ਫਿਰ ਆਪਣੇ ਅੰਦਰ ਦੇ ਡਰ ਨੂੰ ਦੇਖ, ਜਿਹੜਾ ਉਦੋਂ ਵਿਆਪਦਾ ਹੈ ਜਦ ਤੂੰ ਪੰਜਾਬ ਦੇ ਜੰਗਲਾਂ ਵਿੱਚ ਦੀ ਹੋ ਕੇ ਗੁਜ਼ਰਦਾ ਹੈ। ਸਾਰੇ ਹਿੰਦੁਸਤਾਨ ਨੂੰ ਜਿੱਤ ਕੇ ਤੇ ਲੁੱਟ ਕੇ ਆਏ ਦੁਰਾਨੀਆਂ ਨੂੰ ਸਿੰਘਾਂ ਨੇ 15 ਥਾਈਂ ਲੁੱਟਿਆ, ਤੇ ਤੂੰ ਪਹਿਲਾ ਨਹੀਂ ਹੈ। ਅਸੀਂ ਨਾਦਰ ਨਾਲ ਵੀ ਐਵੇਂ ਕੀਤੀ ਸੀ, ਤੈਥੋਂ ਕਿਹੜਾ ਭੁੱਲੀ ਹੈ, ਤੂੰ ਵੀ ਉਸ ਦੇ ਨਾਲ ਹੀ ਸੀ। ਭਾਈ ਹਾਠੂ ਸਿੰਘ ਬੋਲ ਰਹੇ ਸਨ। ਨਾਲੇ ਆਪਣੇ ਸਿਪਾਹੀਆਂ ਨੂੰ ਪੁੱਛ ਕਿ ਕਿੱਥੇ ਨੇ ਉਹ ਬੀਬੀਆਂ ਤੇ ਨੌਜਵਾਨ ਮੁੰਡੇ ਜੋ ਤੂੰ ਲੁੱਟ ਦੇ ਮਾਲ ਨਾਲ ਭੇਡਾਂ ਬੱਕਰੀਆਂ ਵਾਂਗ ਹੱਕ ਕੇ ਲਿਜਾ ਰਿਹਾ ਸੀ। ਕੀ ਤੈਨੂੰ ਦੱਸਿਆ ਹੈ ਤੇਰੇ ਸੈਨਾਪਤੀਆਂ ਨੇ ਕਿ ਹਜ਼ਾਰਾਂ ਕੁੜੀਆਂ ਛਡਾ ਲਈਆਂ ਸਿੰਘਾਂ ਇਹਨਾਂ ਹੱਲਿਆਂ ਵਿੱਚ? ਬੜਾ ਗਰਜਦਾ ਹੈ, ਬਰਸ ਵੀ ਸਕਦਾ ਹੈ ਕਿ ਬਸ ਗਰਜਣਾ ਹੀ ਆਉਂਦਾ ਹੈ? ਅਬਦਾਲੀ ਹੱਸਦਾ ਹੋਇਆ ਬੋਲਿਆ। ਸ਼ੇਰ ਹਾਂ ਕਲਗੀਧਰ ਪਿਤਾ ਜੀ ਦਾ, ਗਰਜ ਤਾਂ ਦਿਲ ਕੰਬਾਊ ਹੋਵੇਗੀ ਹੀ। ਭਾਈ ਹਾਠੂ ਸਿੰਘ ਮਾਨ ਨਾਲ ਸਿਰ ਉਤਾਂਹ ਕਰਦਿਆਂ ਬੋਲੇ। ਸ਼ੇਰ ਹੈ ਤਾਂ ਸ਼ੇਰ ਨਾਲ ਲੜਨ ਦਾ ਵੱਲ ਵੀ ਜਾਣਦਾ ਹੋਏਗਾ। ਅਹਿਮਦ ਸ਼ਾਹ ਪਿੰਜਰੇ ਵਿਚਲੇ ਸ਼ੇਰਾਂ ਵੱਲ ਇਸ਼ਾਰਾ ਕਰਦਿਆਂ ਬੋਲਿਆ। ਕਿਉਂ ਨਹੀਂ, ਜੰਗਲਾਂ ਦੇ ਵਾਸੀ ਹਾਂ, 18 ਸਾਂਝੀਆਂ ਹਨ ਸ਼ੇਰਾਂ ਨਾਲ ਤੇ ਟੱਕਰ ਵੀ ਹੁੰਦੀ ਰਹਿੰਦੀ ਹੈ। ਸੋ ਇਹ ਤਾਂ ਸਾਡੀ ਮਨਪਸੰਦ ਲੜਾਈ ਹੈ। ਭੱਜ ਕੇ ਅੱਗੇ ਆਉਂਦੇ ਹੋਏ ਭਾਈ ਬਾਘ ਸਿੰਘ ਬੋਲੇ। ਉਹਨਾਂ ਦੇ ਇਸ ਤਰ੍ਹਾਂ ਫੁਰਤੀ ਨਾਲ ਅੱਗੇ ਆਉਣ ਕਰਕੇ ਬੇੜੀਆਂ ਤੇ ਸੰਗਲਾਂ ਨੇ ਦਿਲ ਕੰਬਾਊ ਸੰਗੀਤ ਪੈਦਾ ਕੀਤਾ। ਕਿੰਨੇ ਜਣੇ ਰਲ ਕੇ ਇੱਕ ਸ਼ੇਰ ਨਾਲ ਲੜੋਗੇ? ਜਿੰਨੇ ਸ਼ੇਰ ਰਲ ਕੇ ਇੱਕ ਸਿੰਘ ਨਾਲ ਲੜ ਸਕਣ ਓਨੇ ਭੇਜ। ਭਾਈ ਬਾਘ ਸਿੰਘ ਦਾ ਜਵਾਬ ਤਾੜ ਕਰਦਾ ਅਬਦਾਲੀ ਦੇ ਮੱਥੇ 'ਚ ਵੱਜਿਆ। ਸ਼ੇਰ ਦੀਆਂ ਨੌਂਦਰਾਂ ਨਾੜਾਂ ਪਾੜ ਕੇ ਬਾਹਰ ਲੈ ਆਉਂਦੀਆਂ ਨੇ, ਕੜਕਦਾ ਹੋਇਆ ਅਬਦਾਲੀ ਬੋਲਿਆ। ਜੰਗਲੀ ਰਾਤਾਂ ਕੱਟਣ ਵਾਲਿਆਂ ਨੂੰ ਸ਼ੇਰਾਂ ਦਾ ਕਾਹਦਾ ਭੈ? ਤੂੰ ਸ਼ਾਇਦ ਮੇਰਾ ਨਾਮ ਨਹੀਂ ਜਾਣਦਾ। ਇੱਕ ਤਾਂ ਬਾਘ ਤੇ ਉੱਤੋਂ ਸਿੰਘ। ਸੋ ਇਹ ਡਰਾਵੇ ਕਿਸੇ ਹੋਰ ਲਈ ਸੰਭਾਲ ਕੇ ਰੱਖ ਦੁਰਾਨੀ ਸਰਦਾਰਾ। ਮੈਨੂੰ ਤਾਂ ਇਹ ਦੱਸ ਕਿ ਕਿਹੜੇ ਸ਼ੇਰਾਂ ਦੇ ਜਬਾੜੇ ਪਾੜਾਂ?
ਖੋਲ੍ਹੋ ਸ਼ੇਰਾਂ ਦੇ ਪਿੰਜਰੇ ਦਾ ਦਰਵਾਜ਼ਾ ਤੇ ਸਿੱਟੋ ਇਸ ਨੂੰ ਭੁੱਖੇ ਸ਼ੇਰਾਂ ਅੱਗੇ। ਅਬਦਾਲੀ ਹਜੇ ਦੋ ਸ਼ੇਰਾਂ ਦੇ ਪਿੰਜਰੇ ਵੱਲ ਇਸ਼ਾਰਾ ਕਰਕੇ ਸਿਪਾਹੀਆਂ ਨੂੰ ਕਹਿ ਹੀ ਰਿਹਾ ਸੀ ਕਿ ਭਾਈ ਬਾਘ ਸਿੰਘ ਭੱਜ ਕੇ ਪਿੰਜਰੇ ਦੇ ਜੰਗਲਿਆਂ ਤੇ ਚੜ੍ਹ ਗਏ। ਇੱਕ ਹੱਥ ਵਿੱਚ ਸੰਗਲ ਹਜੇ ਲਮਕ ਹੀ ਰਿਹਾ ਸੀ। ਦੋਹੇਂ ਸ਼ੇਰ ਸਿੰਘ ਕੰਨੀ ਭੱਜੇ। ਭਾਈ ਬਾਘ ਸਿੰਘ ਨੇ ਜੰਗਲੇ ਤੋਂ ਅੰਦਰ ਛਾਲ ਮਾਰਦਿਆਂ ਦਮਾਲੇ ਵਿੱਚੋਂ ਬਾਘ ਨਖਾ ਕੱਢ ਕੇ ਸੱਜੇ ਹੱਥ ਦੀਆਂ ਉਂਗਲਾਂ 'ਚ ਫਸਾ ਲਿਆ। ਇੱਕ ਸ਼ੇਰ ਨੇ ਭਾਈ ਸਾਹਿਬ ਵੱਲ ਛਾਲ ਮਾਰੀ। ਹਵਾ ਵਿੱਚ ਹੀ ਦੋਹਾਂ ਦੀ ਟੱਕਰ ਹੋਈ ਤੇ ਭਾਈ ਬਾਘ ਸਿੰਘ ਨੇ ਬਾਘ ਨਖੇ ਦਾ ਐਸਾ ਵਾਰ ਕੀਤਾ ਕਿ ਸ਼ੇਰ ਦੀ ਅੱਖ ਤੋਂ ਲੈ ਕੇ ਮੂੰਹ ਤੱਕ ਦਾ ਹਿੱਸਾ ਪਾੜ ਦਿੱਤਾ। ਪਹਿਲਾ ਸ਼ੇਰ ਤਾਂ ਪਾਸੇ ਹਟ ਗਿਆ। ਹੁਣ ਦੂਜਾ ਸ਼ੇਰ ਅੱਗੇ ਵਧਿਆ। ਗਰਜਦੇ ਹੋਏ ਸ਼ੇਰ ਨੇ ਸਿੰਘ ਵੱਲ ਛਾਲ ਮਾਰੀ। ਸਿੰਘ ਬਾਘ ਨਖੇ ਨੂੰ ਦੂਜੇ ਹੱਥ ਵਿੱਚ ਲੈਣ ਲੱਗਾ ਤਾਂ ਸ਼ਸਤਰ ਹੇਠਾਂ ਡਿੱਗ ਪਿਆ। ਹੁਣ ਸਿੰਘ ਕੋਲ ਕੋਈ ਗੁਪਤ ਸ਼ਸਤਰ ਨਹੀਂ ਸੀ। ਹੇਠਾਂ ਡਿੱਗੇ ਨੂੰ ਚੱਕਣ ਦਾ ਸਮਾਂ ਨਹੀਂ ਸੀ। ਦਹਾੜਦਾ ਹੋਇਆ ਸ਼ੇਰ ਜਦ ਹੀ ਨੇੜੇ ਆਇਆ ਤਾਂ ਸਿੰਘ ਨੇ ਆਪਣੀ ਬਾਂਹ ਉਸ ਦੇ ਮੂੰਹ ਵਿੱਚ ਧੱਕ ਦਿੱਤੀ ਤੇ ਇੰਨੀ ਜ਼ਬਰਦਸਤ ਪਕੜ ਨਾਲ ਸ਼ੇਰ ਦੀ ਗਜ਼ ਲੰਬੀ ਜ਼ੁਬਾਨ ਨੂੰ ਫੜਿਆ ਕਿ ਸ਼ੇਰ ਦੀ ਸੁਰਤ ਬੌਂਦਲ ਗਈ। ਸਿੰਘ ਨੇ ਫੁਰਤੀ ਨਾਲ ਇੱਕ ਘੁਮਾਵਦਾਰ ਛਾਲ ਮਾਰੀ ਤੇ ਸ਼ੇਰ ਦੀ ਜੀਭ ਨੂੰ ਵੱਟ ਪੈ ਗਿਆ। ਹੁਣ ਤਾਂ ਸ਼ੇਰ ਮਾਨੋ ਤੜਫਣ ਲੱਗਾ। ਉਸ ਦੀਆਂ ਨਾੜਾਂ ਪਾੜ ਕੇ ਬਾਹਰ ਕੱਢ ਦੇਣ ਵਾਲੀਆਂ ਨੌਂਦਰਾਂ ਦੀ ਸਿੰਘ ਦੇ ਦੂਜੇ ਹੱਥ ਨੇ ਕੋਈ ਪੇਸ਼ ਨਾ ਚੱਲਣ ਦਿੱਤੀ। ਕੁਰਲਾਉਂਦੇ ਹੋਏ ਸ਼ੇਰ ਨੇ ਆਪਣੀ ਮੁਕਤੀ ਲਈ ਇੱਕ ਭਰਵੀਂ ਛਾਲ ਮਾਰੀ ਤਾਂ ਸਿੰਘ ਵੀ ਨਾਲ ਹੀ ਕਈ ਫੁੱਟ ਤੱਕ ਲਮਕਦਾ ਗਿਆ, ਪਰ ਜੀਭ ਨਹੀਂ ਛੱਡੀ। ਕੁਝ ਸਮੇਂ ਮਗਰੋਂ ਸ਼ੇਰ ਦੀ ਭਿਆਂ ਹੋ ਗਈ ਤੇ ਉਹ ਡਿੱਗ ਪਿਆ। ਡਿੱਗੇ ਪਏ ਸ਼ੇਰ ਨੂੰ ਭਾਈ ਬਾਘ ਸਿੰਘ ਨੇ ਅੰਦਰ ਪਈਆਂ ਝਾੜੀਆਂ ਉੱਤੋਂ ਦੀ ਇਸ ਤਰ੍ਹਾਂ ਘੜੀਸਿਆ ਕਿ ਸ਼ੇਰ ਦਾ ਸਾਰਾ ਪਿੰਡਾ ਲਹੂ ਲੁਹਾਨ ਹੋ ਗਿਆ। ਅੱਧ ਮਰੇ ਹੋਏ ਸ਼ੇਰ ਦੀ ਜੀਭ ਜਦ ਸਿੰਘ ਨੇ ਛੱਡੀ ਤਾਂ ਉਹ ਉੱਠਣ ਲਈ ਮਾੜਾ ਜਿਹਾ ਉਤਾਂਹ ਹੋਇਆ। ਸਿੰਘ ਨੇ ਖੱਬੇ ਹੱਥ ਪਾਏ ਕੜੇ ਦਾ ਐਸਾ ਭਰਵਾਂ ਵਾਰ ਸ਼ੇਰ ਦੇ ਸਿਰ ਉੱਤੇ ਕੀਤਾ ਕਿ ਉਹ ਉੱਥੇ ਹੀ ਬੇਸੁੱਧ ਹੋ ਕੇ ਡਿੱਗ ਪਿਆ। ਖੱਬੇ ਹੱਥ ਲਮਕਦੇ ਸੰਗਲ ਨੂੰ ਸ਼ੇਰ ਦੇ ਗਲ ਪਾਇਆ ਤੇ ਘੜੀਸ ਕੇ ਡਿੱਗੇ ਪਏ ਬਾਘ ਨਖੇ ਕੋਲ ਲੈ ਆਇਆ। ਜਦ ਸਿੰਘ ਡਿੱਗਿਆ ਸ਼ਸਤਰ ਚੁੱਕਣ ਲਈ ਹੇਠਾਂ ਝੁਕਿਆ ਤਾਂ ਉਦੋਂ ਪਤਾ ਲੱਗਿਆ ਕਿ ਉਸ ਦੀ ਸੱਜੀ ਬਾਂਹ ਕਈ ਥਾਵਾਂ ਤੋਂ ਟੁੱਟ ਚੁੱਕੀ ਸੀ। ਭਾਈ ਬਾਘ ਸਿੰਘ ਨੇ ਖੱਬੇ ਹੱਥ ਨਾਲ ਜਿਉਂ ਹੀ ਬਾਘ ਨਖਾ ਚੁੱਕਿਆ ਤਾਂ ਦੂਰ ਬੈਠਾ ਪਹਿਲਾ ਸ਼ੇਰ ਕਿਸੇ ਕਤੂਰੇ ਵਾਂਗ ਭੱਜਿਆ। ਕਈ ਦਰਬਾਰੀਆਂ ਦਾ ਇਹ ਦੇਖ ਕੇ ਹਾਸਾ ਨਿਕਲ ਗਿਆ, ਪਰ ਅਬਦਾਲੀ ਦੀਆਂ ਮੂੰਹ ਵਿੱਚ ਉਂਗਲਾਂ ਪੈ ਗਈਆਂ। ਉਸਨੇ ਸਿਪਾਹੀਆਂ ਨੂੰ ਇਸ਼ਾਰਾ ਕੀਤਾ ਤੇ ਬਾਘ ਸਿੰਘ ਨੂੰ ਪਿੰਜਰੇ ਤੋਂ ਬਾਹਰ ਕੱਢਿਆ। ਹੱਥ ਨਾਲ ਲਮਕਦਾ ਸੰਗਲ ਵੀ ਲਾਹਿਆ ਗਿਆ, ਜਿਸ ਵਿੱਚੋਂ ਸ਼ੇਰ ਦਾ ਲਹੂ ਚੋ ਰਿਹਾ ਸੀ। ਆਫਰੀਨ, ਆਫਰੀਨ ਐਸੇ ਯੋਧਿਆਂ ਦੇ ਤੇ ਕੁਰਬਾਨ ਤੁਹਾਡੇ ਗੁਰੂ ਤੋਂ। ਸੱਚਮੁੱਚ ਤੁਸੀਂ ਨਾਵਾਂ ਦੇ ਹੀ ਸ਼ੇਰ ਨਹੀਂ ਹੋ। ਸਿੰਘ ਦੇ ਬਾਹਰ ਆਉਂਦਿਆਂ ਹੀ ਅਬਦਾਲੀ ਬੋਲਿਆ। ਭਾਈ ਬਾਘ ਸਿੰਘ ਆਪਣੇ ਕਮਰ ਕਸੇ ਵਿੱਚੋਂ ਕੱਪੜਾ ਪਾੜ ਕੇ ਬਾਂਹ ਨੂੰ ਬੰਨ੍ਹ ਰਹੇ ਸਨ, ਪਰ ਤੂੰ ਟੁੱਟੀ ਬਾਂਹ ਦੇ ਨਾਲ ਸ਼ੇਰ ਦੀ ਜ਼ਬਾਨ ਕਿਵੇਂ ਫੜੀ ਰੱਖੀ? ਸਿੰਘ ਦੇ ਵਰਤਾਰੇ ਤੇ ਅਬਦਾਲੀ ਹਜੇ ਵੀ ਸਦਮੇ ਵਿੱਚ ਸੀ। ਇਹ ਤਾਂ ਤੈਨੂੰ ਜਾਪਦਾ ਨਾ ਕਿ ਮੈਂ ਫੜੀ ਰੱਖੀ। ਇਹ ਸਿੱਖ ਅਰਦਾਸ ਦੀ ਤਾਕਤ ਹੈ, ਵਿਸ਼ਵਾਸ ਦੀ ਸ਼ਕਤੀ ਹੈ। ਸੱਚੇ ਪਾਤਸ਼ਾਹ ਉੱਤੇ ਸਿਦਕ ਤੇ ਭਰੋਸਾ ਹੀ ਸਿੱਖ ਦਾ ਐਸਾ ਹੈ ਕਿ ਮਹਾਰਾਜ ਕੋਈ ਪਕੜ ਢਿੱਲੀ ਪੈਣ ਹੀ ਨਹੀਂ ਦਿੰਦੇ। ਅੱਜ ਤੀਕ ਤਾਂ ਪੈਣ ਨਹੀਂ ਦਿੱਤੀ, ਤੇ ਜੇ ਅੱਗੋਂ ਕਦੇ ਢਿੱਲੀ ਪੈ ਵੀ ਗਈ ਤਾਂ ਸਿੱਖ ਦੇ ਭਰੋਸੇ ਵਿੱਚ ਹੀ ਕੋਈ ਕਮੀ ਰਹਿ ਗਈ ਹੋਵੇਗੀ। ਬਹੁਤ ਦ੍ਰਿੜਤਾ ਨਾਲ ਭਾਈ ਬਾਘ ਸਿੰਘ ਬੋਲੇ। ਤੇ ਉਹ ਹਥਿਆਰ, ਉਹ ਤੇਰੇ ਕੋਲ ਕਿੱਥੋਂ ਆਇਆ? ਬਾਘ ਨਖੇ ਬਾਰੇ ਪੁੱਛਦਿਆਂ ਅਬਦਾਲੀ ਬੋਲਿਆ।
ਸਿੰਘ ਦੀ ਤਾਂ ਦੇਹ ਹੀ ਸਾਰੀ ਸਰਬਲੋਹ ਦੀ ਬਣੀ ਹੋਈ ਹੈ ਅਹਿਮਦ ਸ਼ਾਹ। ਮੇਰੇ ਸਰੀਰ ਦਾ ਕੋਈ ਵੱਢਿਆ ਗਿਆ ਅੰਗ ਵੀ ਸ਼ਸਤਰ ਰੂਪ ਹੀ ਹੋਏਗਾ। ਸ਼ਸਤਰ ਸਾਡੇ ਸਦਾ ਅੰਗ ਸੰਗ ਹਨ। ਜੇ ਦਮਾਲੇ ਵਿੱਚੋਂ ਨਾ ਕੱਢਦਾ ਤਾਂ ਦੇਹ ਵਿੱਚ ਹੱਥ ਪਾ ਕੇ ਕਿਤੋਂ ਹੋਰ ਕੱਢ ਲੈਂਦਾ। ਸਿੱਖ ਦੀ ਤਾਂ ਆਤਮਾ ਨੇ ਵੀ ਕਿਰਪਾਨ ਪਹਿਨੀ ਹੋਈ ਹੈ। ਜਿਉਂ-ਜਿਉਂ ਭਾਈ ਬਾਘ ਸਿੰਘ ਬੋਲ ਰਹੇ ਹਨ, ਪਠਾਣਾਂ ਦੇ ਲੂੰ ਕੰਡੇ ਖੜੇ ਹੋ ਰਹੇ ਹਨ। ਹੱਡੀਆਂ ਚੂਰ-ਚੂਰ ਹੋ ਗਈਆਂ, ਪਰ ਗਰਜ ਵਿੱਚ ਕੋਈ ਕਮੀ ਨਹੀਂ ਆਈ। ਅਬਦਾਲੀ ਭਾਵੇਂ ਹੌਲੀ ਦੇਣੇ ਨਾਲ ਬੈਠੇ ਵਜ਼ੀਰਾਂ ਨੂੰ ਬੋਲਿਆ ਸੀ, ਪਰ ਸੁਣ ਸਿੰਘਾਂ ਨੂੰ ਵੀ ਗਿਆ। ਗਰਜ ਤਾਂ ਸਾਡੀ ਹਾਥੀਆਂ ਦੀ ਚੰਘਾੜ ਨੂੰ ਮਾਤ ਪਾਉਂਦੀ ਹੈ। ਗਰਜ ਹਜੇ ਕਾਬਲੀ ਕੁੱਤਿਆਂ ਨੇ ਦੇਖੀ ਕਿੱਥੇ ਹੈ? ਭਾਈ ਹਾਠੂ ਸਿੰਘ ਜੋਸ਼ ਵਿੱਚ ਆ ਕੇ ਬੋਲੇ। ਅਸਲ ਵਿੱਚ ਉਹਨਾਂ ਦੇ ਕੰਨਾਂ ਵਿੱਚ ਹਜੇ ਵੀ ਅਫਗਾਨਾਂ ਵੱਲੋਂ ਕੈਦ ਕੀਤੀਆਂ ਕੁੜੀਆਂ ਦੀਆਂ ਚੀਕਾਂ ਗੂੰਜ ਰਹੀਆਂ ਸਨ, ਜਿਨ੍ਹਾਂ ਨੂੰ ਗਾਵਾਂ ਦੇ ਵੱਗ ਵਾਂਗ ਹੱਕ ਕੇ ਲਿਜਾਇਆ ਜਾ ਰਿਹਾ ਸੀ। ਤੇਰੀ ਐਸੀ ਮਜਾਲ ਕਿ ਤੂੰ ਬਾਦਸ਼ਾਹ ਸਲਾਮਤ ਨਾਲ ਇਸ ਬਦਤਮੀਜ਼ੀ ਵਿੱਚ ਗੱਲ ਕਰੇ? ਸਿਪਾਹੀਆਂ ਨੇ ਸਰਰ ਕਰਦੀਆਂ ਤਲਵਾਰਾਂ ਕੱਢੀਆਂ ਤੇ ਹਾਠੂ ਸਿੰਘ ਦੇ ਦੁਆਲੇ ਹੋ ਗਏ। ਨਹੀਂ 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 ਨਹੀਂ, ਰੁਕੋ, ਮੈਂ ਐਸਾ ਕੋਈ ਆਦੇਸ਼ ਨਹੀਂ ਦਿੱਤਾ, ਅਬਦਾਲੀ ਸਿਪਾਹੀਆਂ ਨੂੰ ਵਰਜਦਾ ਹੋਇਆ ਬੋਲਿਆ। ਪਰ ਬਾਦਸ਼ਾਹ ਸਲਾਮਤ, ਜੋ ਸ਼ਬਦ ਇਸਨੇ ਬੋਲੇ ਹਨ ਉਹ ਇਹ ਸਦਾ ਹਜ਼ੂਰ ਲਈ ਹੀ ਵਰਤਦੇ ਹਨ, ਕੋਲ ਬੈਠੇ ਇੱਕ ਸੈਨਾਪਤੀ ਨੇ ਅਬਦਾਲੀ ਨੂੰ ਕਿਹਾ। ਕਾਬਲੀ ਕੁੱਤਾ ਮੈਨੂੰ ਕਹਿੰਦੇ ਹਨ? ਹਾ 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 ਹਾ। ਤਾਂ ਫੇਰ ਇਸ ਨੂੰ ਇੰਨਾ ਸੌਖਾ ਕਿਉਂ ਮਾਰ ਰਹੇ ਹੋ? ਆਸਾਨ ਮੌਤ ਨਾ ਦਿਓ ਇਸ ਨੂੰ। ਇਸ ਨੂੰ ਤਾਂ ਮਸਤੇ ਹੋਏ ਹਾਥੀ ਅੱਗੇ ਸੁੱਟੋ, ਦੇਖੀਏ ਇਸ ਦੀ ਗਰਜ, ਅਬਦਾਲੀ ਸਿਪਾਹੀਆਂ ਨੂੰ ਰੋਕਦਾ ਹੋਇਆ ਬੋਲਿਆ। ਬਾਦਸ਼ਾਹ ਦੇ ਹੁਕਮ ਦੀ ਦੇਰ ਸੀ ਕਿ ਅਗਲੇ ਪਲ ਦੂਰੋਂ ਇੱਕ ਹਾਥੀ ਚੰਘਾੜਦਾ ਹੋਇਆ ਆ ਰਿਹਾ ਸੀ। ਹਾਥੀ ਦੀਆਂ ਚੰਘਾੜਾਂ ਸੁਣ ਰਹੀਆਂ ਨੇ ਤੈਨੂੰ? ਕਿਵੇਂ ਉਤਾਵਲਾ ਹੋ ਰਿਹਾ ਹੈ ਤੇਰੀਆਂ ਹੱਡੀਆਂ ਤੋੜਨ ਲਈ? ਅਬਦਾਲੀ ਨੇ ਹਾਠੂ ਸਿੰਘ ਨੂੰ ਪੁੱਛਿਆ। ਜਿਹੜੇ ਘੋੜੇ ਦੀ ਪਿੱਠ ਤੇ ਨਗਾਰਾ ਬੱਧਾ ਹੋਵੇ ਉਹਨੂੰ ਹਾਥੀਆਂ ਦਾ ਕੀ ਭੈ, ਭਾਈ ਹਾਠੂ ਸਿੰਘ ਨੇ ਦਮਾਲੇ ਦੇ ਚੱਕਰ ਠੀਕ ਕਰਦਿਆਂ ਕਿਹਾ। ਪੂਰਾ ਹਿੰਦੁਸਤਾਨ ਮਸਲ ਕੇ ਰੱਖ ਦਿੱਤਾ ਹੈ ਸਾਡੇ ਇਹਨਾਂ ਜਰਵਾਣੇ ਹਾਥੀਆਂ ਨੇ, ਅਬਦਾਲੀ ਫੇਰ ਬੋਲਿਆ। ਦਹੀਂ ਦੇ ਭੁਲੇਖੇ ਕਪਾਹ ਨਾ ਮੂੰਹ 'ਚ ਪਾ ਲਈਂ ਦਰਾਨੀ ਸਰਦਾਰਾ। ਪੰਜਾਬ ਦੀ ਤਸੀਰ ਕੁੱਲ ਦੁਨੀਆ ਨਾਲੋਂ ਵੱਖਰੀ ਹੈ। ਭੈ ਮੰਨਿਆ ਹੋਊ ਤੇਰਾ ਉਹਨਾਂ ਨੇ ਜਿਹੜੇ ਤਾਜਾਂ ਤਖਤਾਂ ਲਈ ਲੜਦੇ ਹਨ, ਪਰ ਅੱਜ ਇੱਥੇ ਤੇਰੇ ਹਾਥੀ ਦੀਆਂ ਚੰਘਾੜਾਂ ਨੂੰ ਚੀਕਾਂ ਵਿੱਚ ਬਦਲਦੀਆਂ ਸਾਰਾ ਮਲਖਈਆ ਦੇਖੇਗਾ। ਮੈਂ ਤਾਂ ਸੁਣਿਆ ਹੈ ਕਿ ਇੱਥੇ ਲੋਕ ਮੁਹਾਵਰਿਆਂ ਵਿੱਚ ਵੀ ਮੈਨੂੰ ਯਾਦ ਕਰਦੇ ਹਨ ਕਿ ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹੇ ਦਾ। ਹਾਂ, ਕਰਦੇ ਹੋਣਗੇ ਜਿਹੜੇ ਸਿਰਫ ਖਾਣ ਪੀਣ ਦੇ ਸ਼ੌਂਕੀ ਨੇ, ਪਰ ਅੱਜ ਤੇਰਾ ਮੱਥਾ ਮੇਰੇ ਨਾਲ ਲੱਗਾ ਹੈ। ਸਾਡੀ ਤਾਂ ਜਨਮਾਂ ਜਨਮਾਂ ਦੀ ਭੁੱਖ ਮਾਰ ਦਿੱਤੀ ਹੈ ਖੰਡੇ ਦੀ ਸ਼ੋਹ ਵਾਲੀਆਂ ਬਾਟੇ ਦੀਆਂ ਪੰਜ ਘੁੱਟਾਂ ਨੇ। ਤੂੰ ਤਾਂ ਹਾਥੀ ਨੂੰ ਆਵਾਜ਼ ਮਾਰ ਤੇ ਫੇਰ ਦੇਖ। ਧਿਆਨ ਨਾਲ ਤਲਾਸ਼ੀ ਲਓ ਇਹਦੀ, ਤੇ ਕੋਈ ਲੁਕਵਾਂ ਹਥਿਆਰ ਹੈ ਤਾਂ ਕੱਢ ਲਓ, ਭਾਈ ਬਾਘ ਸਿੰਘ ਵਾਲੇ ਵਰਤਾਰੇ ਤੋਂ ਡਰਿਆ ਹੋਇਆ ਅਬਦਾਲੀ ਬੋਲਿਆ। ਭਾਈ ਹਾਠੂ ਸਿੰਘ ਦੇ ਦਮਾਲੇ ਵਾਲੇ ਚੱਕਰ ਲਾਹ ਲਏ ਗਏ ਤੇ ਨੂੜ ਕੇ ਹਾਥੀ ਦੇ ਸਾਹਮਣੇ ਸੁੱਟਿਆ ਗਿਆ। ਨੇੜੇ ਆਉਂਦਿਆਂ ਹਾਥੀ ਦੀ ਰਫ਼ਤਾਰ ਵਿੱਚ ਕਮੀ ਆ ਗਈ। ਉਸਨੇ ਚੰਘਾੜਨਾ ਵੀ ਬੰਦ ਕਰ ਦਿੱਤਾ। ਹੌਲੀ-ਹੌਲੀ ਹਾਥੀ ਭਾਈ ਹਾਠੂ ਸਿੰਘ ਦੇ ਨੇੜੇ ਆਇਆ ਤੇ ਉਸਨੇ ਜ਼ਮੀਨ ਤੇ ਪਏ ਸਿੰਘ ਦੇ ਪੈਰਾਂ ਨੂੰ ਸੁੰਡ ਸੁਹਾਈ ਤੇ ਸਲਾਮ ਕਰਨ ਵਾਂਗ ਉਤਾਂਹ ਨੂੰ ਚੁੱਕੀ। ਹਾਥੀ ਤਾਂ ਇਹਨੂੰ ਸਲਾਮ ਕਰ ਰਿਹਾ ਹੈ ਜੀ, ਮਹਾਵਤ ਬੋਲਿਆ। ਬਹਾਦਰਾਂ ਦਾ ਸਤਿਕਾਰ ਤਾਕਤਵਰ ਇਸੇ ਤਰ੍ਹਾਂ ਕਰਦੇ ਹੁੰਦੇ ਹਨ। ਡਰ ਤੇ ਕਾਇਰਤਾ ਤਾਂ ਤੁਹਾਡੇ ਚਿਹਰਿਆਂ ਤੋਂ ਡੁੱਲਦੀ ਸਾਫ਼ ਦਿਸ ਰਹੀ ਹੈ। ਸ਼ੇਰ ਨੂੰ ਹਾਥੀ ਅੱਗੇ ਨੂੜ ਕੇ ਸੁੱਟ ਰਹੇ ਹੋ ਬੁਜ਼ਦਲੋ, ਡਰਪੋਕ ਨਹੀਂ ਤਾਂ ਹੋਰ ਕੀ ਹੋ? ਇਸ ਤੋਂ ਪਹਿਲਾਂ ਕਿ ਅਬਦਾਲੀ ਕੁਝ ਕਹਿੰਦਾ, ਭਾਈ ਕੇਹਰ ਸਿੰਘ ਜੋਸ਼ ਵਿੱਚ ਬੋਲੇ।
ਤਲਵਾਰ ਦਿਓ ਇਸ ਦੇ ਹੱਥ ਤੇ ਹਾਥੀ ਵੀ ਕੋਈ ਦੂਸਰਾ ਲਿਆਓ ਜਿਸ ਨੂੰ ਸ਼ਰਾਬ ਪਿਆਈ ਗਈ ਹੋਵੇ, ਅਬਦਾਲੀ ਨੇ ਆਪਣੇ ਪਹਿਲੇ ਫੈਸਲੇ ਤੇ ਹੱਤਕ ਮਹਿਸੂਸ ਕਰਦਿਆਂ ਕਿਹਾ। ਭਾਈ ਹਾਠੂ ਸਿੰਘ ਦੇ ਰੱਸੇ ਖੋਲ੍ਹ ਕੇ ਉਹਨਾਂ ਨੂੰ ਇੱਕ ਤਲਵਾਰ ਫੜਾਈ ਗਈ। ਇੱਕ ਹੋਰ ਹਾਥੀ ਮੰਗਵਾਇਆ ਗਿਆ ਜਿਸ ਦੀਆਂ ਪੁੜਪੜੀਆਂ ਵਿੱਚੋਂ ਪਾਣੀ ਸਿੰਮ ਰਿਹਾ ਸੀ। ਇਸ ਤਰ੍ਹਾਂ ਪਾਣੀ ਉਸ ਹਾਥੀ ਦੇ ਸਿੰਮਦਾ ਹੈ ਜੋ ਕਾਮ ਵਿੱਚ ਜਾਂ ਗੁੱਸੇ ਵਿੱਚ ਅੰਨ੍ਹਾ ਹੋ ਗਿਆ ਹੋਵੇ। ਨੇੜੇ ਆਉਂਦਿਆਂ ਹਾਥੀ ਨੇ ਸੁੰਡ ਨਾਲ ਬੰਨ੍ਹੀ ਜਮਦਾੜ ਭਾਈ ਹਾਠੂ ਸਿੰਘ ਦੇ ਸਿਰ ਵਿੱਚ ਮਾਰਨ ਲਈ ਸੁੰਡ ਉਤਾਂਹ ਚੱਕੀ। ਭਾਈ ਹਾਠੂ ਸਿੰਘ ਨੇ ਫੁਰਤੀ ਨਾਲ ਹਵਾ ਵਿੱਚ ਕਈ ਫੁੱਟ ਉੱਚੀ ਛਾਲ ਮਾਰੀ ਤੇ ਤਲਵਾਰ ਦਾ ਫੁਰਤੀਲਾ ਵਾਰ ਕੀਤਾ ਕਿ ਅਗਲੇ ਪਲ ਹਾਥੀ ਦੀ ਸੁੰਡ ਸਮੇਤ ਜਮਦਾੜ ਧਰਤੀ ਤੇ ਪਈ ਸੀ। ਹਾਥੀ ਪੀੜ ਨਾਲ ਕਰਾਹਿਆ। ਹਵਾ ਵਿੱਚੋਂ ਥੱਲੇ ਆਉਂਦਿਆਂ ਭਾਈ ਹਾਠੂ ਸਿੰਘ ਧਰਤੀ ਤੇ ਬਾਜੀ ਖਾ ਗਏ। ਹਾਥੀ ਜਦ ਜ਼ਖਮੀ ਹੋ ਜਾਏ ਤਾਂ ਸ਼ੇਰ ਤੋਂ ਭੈ ਨਹੀਂ ਖਾਂਦਾ, ਇੱਕ ਵਜ਼ੀਰ ਬੋਲਿਆ। ਅਬਦਾਲੀ ਨੇ ਗੁੱਸੇ ਨਾਲ ਉਸ ਵੱਲ ਦੇਖਿਆ। ਵਹਾਅ ਵਿੱਚ ਹੀ ਉਹ ਭਾਈ ਹਾਠੂ ਸਿੰਘ ਨੂੰ ਸ਼ੇਰ ਕਹਿ ਗਿਆ ਸੀ। ਭੁੰਜੇ ਪਏ ਸਿੰਘ ਦੇ ਸਿਰ ਵੱਲ ਹਾਥੀ ਨੇ ਆਪਣਾ ਮੂਹਰਲਾ ਸੱਜਾ ਪੈਰ ਵਧਾਇਆ। ਸਿੰਘ ਨੇ ਤਲਵਾਰ ਹਾਥੀ ਦੇ ਹੇਠੋਂ ਪੈਰ ਵਿੱਚ ਖੁਭੋ ਦਿੱਤੀ ਤੇ ਵਿੱਚੇ ਹੀ ਰਹਿਣ ਦਿੱਤੀ। ਹਾਥੀ ਹੁਣ ਤਿੰਨ ਲੱਤਾਂ ਤੇ ਹੋ ਗਿਆ ਸੀ। ਭਾਈ ਹਾਠੂ ਸਿੰਘ ਨੇ ਕਾਹਲੀ ਨਾਲ ਪਰੇ ਪਈ ਹਾਥੀ ਦੀ ਸੁੰਡ ਵਿੱਚੋਂ ਜਮਦਾੜ ਖੋਲ੍ਹ ਲਈ ਤੇ ਇੱਕ ਭਰਵਾਂ ਵਾਰ ਹਾਥੀ ਦੀ ਛਾਤੀ ਵਿੱਚ ਕੀਤਾ। ਆਖਰ ਇਹ ਹੈ ਕੌਣ? ਕਿਸ ਮਿੱਟੀ ਦਾ ਬਣਿਆ ਹੋਇਆ ਹੈ? ਯਾ ਖੁਦਾ, ਕੈਸੇ ਜਾਂਬਾਜ਼ ਲੋਕ ਨੇ ਇਹ! ਸਿੰਘ ਦੀ ਐਸੀ ਜੰਗਜੂ ਦਲੇਰੀ ਤੇ ਫੁਰਤੀ ਦੇਖ ਕੇ ਗੱਲ ਅਬਦਾਲੀ ਦੇ ਵੱਸੋਂ ਬਾਹਰ ਹੋ ਰਹੀ ਸੀ। ਉਹ ਹੈਰਾਨੀ ਭਰੀਆਂ ਨਜ਼ਰਾਂ ਨਾਲ ਕੋਲ ਬੈਠੇ ਦਰਬਾਰੀਆਂ ਵੱਲ ਦੇਖਦਾ ਬੋਲਿਆ, ਹਜ਼ਾਰਾਂ ਬਹਾਦਰ ਯੋਧੇ ਦੇਖੇ ਨੇ ਮੈਂ ਆਪਣੀ ਜ਼ਿੰਦਗੀ ਵਿੱਚ, ਸੈਂਕੜਿਆਂ ਨਾਲ ਮੁਕਾਬਲਾ ਕੀਤਾ ਹੈ, ਨਾਦਰ ਜਿਹੇ ਲੜਾਕੂਆਂ ਨਾਲ ਸਾਂਝ ਰਹੀ ਹੈ। ਬੇਸ਼ੱਕ ਪਾਣੀਪਤ ਦੇ ਮੈਦਾਨ ਵਿੱਚ ਮਰਾਠਿਆਂ ਨੇ ਬੇਜੋੜ ਵੀਰਤਾ ਦਿਖਾਈ ਤੇ ਸਦਾਸ਼ਿਵ ਰਾਓ ਦੀ ਦ੍ਰਿੜਤਾ ਦਾ ਮੈਂ ਕਾਇਲ ਹੋ ਗਿਆ ਸੀ, ਪਰ ਇਹ ਕੌਣ ਹੈ ਜੋ ਹਾਥੀ ਨੂੰ ਕੋਈ ਮਾਮੂਲੀ ਕੱਟਾ ਵੱਛਾ ਜਾਣ ਕੇ ਲੜ ਰਿਹਾ ਹੈ? ਐਸਾ ਯੋਧਾ ਤਾਂ ਮੈਂ ਕਦੇ ਨਾ ਦੇਖਿਆ ਨਾ ਸੁਣਿਆ। ਕੀ ਇਹ ਇਸੇ ਧਰਤੀ ਦਾ ਵਾਸੀ ਹੈ? ਜੀ ਹਜ਼ੂਰ, ਇਹ ਉਹੀ ਕਾਇਰ ਹੈ ਜੋ ਰਾਤ ਲੁੱਕ ਕੇ ਸਾਡੇ ਲਸ਼ਕਰ ਵਿੱਚ ਦਾਖਲ ਹੋਇਆ ਸੀ ਤੇ ਸਰਕਾਰ ਦੇ ਤੰਬੂ ਦੇ ਬਾਹਰੋਂ ਫੜਿਆ ਗਿਆ ਸੀ, ਹਯਾਤ ਖਾਨ ਬੋਲਿਆ। ਸ਼ਰਮ ਕਰ ਹਯਾਤ ਖਾਨ, ਰਤਕ ਤਾਂ ਸ਼ਰਮ ਕਰ ਇਸ ਨੂੰ ਕਾਇਰ ਕਹਿਣ ਤੋਂ ਪਹਿਲਾਂ। ਮੰਨਿਆ ਕਿ ਸਾਡਾ ਦੁਸ਼ਮਣ ਹੈ, ਪਰ ਬਹਾਦਰ ਨੂੰ ਕਾਇਰ ਕਹਿਣਾ ਤਾਂ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ, ਅਬਦਾਲੀ ਹਯਾਤ ਖਾਨ ਨੂੰ ਸ਼ਰਮ ਦਿੰਦਿਆਂ ਬੋਲਿਆ ਤੇ ਖਾਨ ਨੇ ਨੀਵੀਂ ਪਾ ਲਈ। ਮੇਰੇ ਤੰਬੂ ਦੇ ਬਾਹਰੋਂ ਕਿਉਂ? ਉੱਥੇ ਕੀ ਕਰ ਰਿਹਾ ਸੀ ਇਹ? ਤੁਹਾਨੂੰ ਮਾਰਨ ਆਇਆ ਸੀ ਬਾਦਸ਼ਾਹ ਸਲਾਮਤ, ਇਹੋ ਕਹਿ ਰਿਹਾ ਸੀ ਇਹ, ਡਰਦਾ ਹੋਇਆ ਹਯਾਤ ਖਾਨ ਬੋਲਿਆ। ਮੈਨੂੰ ਮਾਰਨ? ਪਰ ਮੇਰਾ ਤੰਬੂ ਤਾਂ ਇੰਨੇ ਸਖਤ ਘੇਰੇ ਵਿੱਚ ਹੁੰਦਾ ਹੈ, ਮੇਰੇ ਤੰਬੂ ਤੱਕ ਪਹੁੰਚਿਆ ਕਿਸ ਤਰ੍ਹਾਂ? ਅਬਦਾਲੀ ਦੀ ਹੈਰਾਨੀ ਹੋਰ ਵੱਧਦੀ ਜਾ ਰਹੀ ਸੀ। ਰਾਤ ਦੇ ਹਨੇਰੇ ਵਿੱਚ ਦਾਅ ਲਾ ਕੇ ਪਹੁੰਚ ਗਿਆ ਸੀ ਹਜ਼ੂਰ। ਫਿਰ ਫੜਿਆ ਕਿਸ ਤਰ੍ਹਾਂ ਗਿਆ? ਕਿਸ ਨੇ ਫੜਿਆ? ਬੁਲੰਦ ਖਾਨ ਨੇ ਦਬੋਚਿਆ ਹੈ ਹਜ਼ੂਰ, ਹਯਾਤ ਖਾਨ ਨੇ ਸੈਨਾਪਤੀ ਬੁਲੰਦ ਖਾਨ ਵੱਲ ਇਸ਼ਾਰਾ ਕਰਦਿਆਂ ਕਿਹਾ। ਕੀ ਇਸ ਨੇ ਤੁਹਾਨੂੰ ਆਪ ਦੱਸਿਆ ਸੀ ਕਿ ਮੇਰੇ ਤੇ ਹਮਲਾ ਕਰਨ ਆਇਆ ਹੈ? ਅਬਦਾਲੀ ਨੇ ਬੁਲੰਦ ਖਾਨ ਨੂੰ ਪੁੱਛਿਆ। ਜੀ ਦੁਰਰੇ ਦੁਰਾਨੀ, ਜਦ ਅਸੀਂ ਇਸ ਨੂੰ ਫੜਿਆ ਤਾਂ ਇਸ ਨੇ ਆਪ ਮੰਨਿਆ ਕਿ ਇਹ ਬਾਦਸ਼ਾਹ ਸਲਾਮਤ ਦਾ ਸਿਰ ਲੈਣ ਆਇਆ ਸੀ, ਡਰਦਾ ਡਰਦਾ ਬੁਲੰਦ ਖਾਨ ਬੋਲਿਆ। ਤੁਸੀਂ ਇਸ ਨੂੰ ਫੜਿਆ ਕਿਸ ਤਰ੍ਹਾਂ? ਐਸਾ ਯੋਧਾ ਕਾਬੂ ਕਰਨਾ ਖਾਲਾ ਜੀ ਦਾ ਵਾੜਾ ਨਹੀਂ। ਜਦ ਸਿਪਾਹੀਆਂ ਨੇ ਇਸ ਨੂੰ ਸਰਕਾਰ ਦੇ ਤੰਬੂ ਵੱਲ ਜਾਂਦਾ ਦੇਖਿਆ ਤਾਂ ਉਹਨਾਂ ਨੂੰ ਸ਼ੱਕ ਹੋ ਗਿਆ ਸੀ।
ਪਰ ਉਹਨਾਂ ਰੌਲਾ ਨਹੀਂ ਪਾਇਆ, ਮੈਨੂੰ ਖਬਰ ਕੀਤੀ। ਅਸੀਂ ਇੱਕ ਵੱਡੀ ਟੁਕੜੀ ਚਾਰੇ ਪਾਸਿਆਂ ਤੋਂ ਸਰਕਾਰ ਦੇ ਤੰਬੂ ਵੱਲ ਭੇਜੀ। ਆਪਣੇ ਆਪ ਨੂੰ ਘਿਰਿਆ ਦੇਖ ਕੇ ਇਹ ਭੱਜ ਕੇ ਆਪਣੇ ਘੋੜੇ ਤੇ ਚੜ੍ਹਿਆ, ਪਰ ਰਾਤ ਹੋਈ ਬਰਸਾਤ ਕਾਰਨ ਸਭ ਪਾਸੇ ਚਿੱਕੜ ਸੀ। ਇਸ ਦਾ ਘੋੜਾ ਤਿਲਕ ਗਿਆ ਤੇ ਇਹ ਉਸ ਦੇ ਹੇਠਾਂ ਆ ਗਿਆ। ਉਸੇ ਦੌਰਾਨ ਸਾਡੇ ਕੁਝ ਸਿਪਾਹੀਆਂ ਨੇ ਫੁਰਤੀ ਨਾਲ ਇਸ ਨੂੰ ਦਬੋਚ ਲਿਆ। ਕਿਉਂ ਕੁਫਰ ਤੋਲਦੇ ਹੋ? ਕੁਝ ਸਿਪਾਹੀ ਸਨ? ਦਿਲ ਤੇ ਹੱਥ ਰੱਖ ਕੇ ਆਪਣੇ ਖੁਦਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਬੁਲੰਦ ਖਾਂ ਕਿ ਕੁਝ ਸਿਪਾਹੀ ਸਨ। ਭਾਈ ਕੇਹਰ ਸਿੰਘ ਦੀ ਗੱਲ ਸੁਣ ਕੇ ਬੁਲੰਦ ਖਾਂ ਨੇ ਨੀਵੀਂ ਪਾ ਲਈ। ਘੱਟੋ ਘੱਟ 100 ਸਿਪਾਹੀ ਸਨ ਜਿਨ੍ਹਾਂ ਰਲ ਕੇ ਡਿੱਗੇ ਪਏ ਸਿੰਘ ਨੂੰ ਦਬੋਚਿਆ ਸੀ। ਭਾਈ ਕੇਹਰ ਸਿੰਘ ਨੇ ਗੱਲ ਪੂਰੀ ਕੀਤੀ। ਯਾ ਖੁਦਾ ਕਹਿੰਦਿਆਂ ਅਬਦਾਲੀ ਭਾਈ ਹਾਠੂ ਸਿੰਘ ਵੱਲ ਦੇਖਣ ਲੱਗਾ। ਹੁਣ ਤੱਕ ਭਾਈ ਹਾਠੂ ਸਿੰਘ ਨੇ ਹਾਥੀ ਨੂੰ ਜ਼ਮੀਨ ਤੇ ਸੁੱਟ ਲਿਆ ਸੀ ਤੇ ਉਸ ਦੇ ਉੱਪਰ ਚੜ੍ਹਿਆ ਖਲੋਤਾ ਸੀ। ਜਮਦਾੜ ਹਾਥੀ ਦੇ ਮੱਥੇ ਵਿੱਚ ਖੁੱਭੀ ਹੋਈ ਸੀ ਤੇ ਮਹਾਵਤ ਦੂਰ ਭੱਜਿਆ ਜਾ ਰਿਹਾ ਸੀ। ਹਾਠੂ ਸਿੰਘ ਨੇ ਤਲਵਾਰ ਉਤਾਂਹ ਚੱਕ ਕੇ ਉੱਤੇ ਵੱਲ ਦੇਖਦਿਆਂ ਹੱਥ ਜੋੜੇ ਤੇ ਹਾਥੀ ਦੀ ਸਾਹ ਰਗ ਕੱਟ ਦਿੱਤੀ। ਲਹੂ ਦੀਆਂ ਘਰਾਲਾਂ ਵਹਿ ਤੁਰੀਆਂ। ਗ੍ਰਿਫਤਾਰ ਕਰੋ ਇਸ ਨੂੰ, ਡਰ ਵਿੱਚ ਡੁੱਬਿਆ ਅਬਦਾਲੀ ਆਪਣੇ ਆਸਣ ਤੋਂ ਉੱਠਦਾ ਹੋਇਆ ਬੋਲਿਆ। ਪਰ ਹੁਣ ਐਸੇ ਸਿੰਘ ਜਿਸ ਨੇ ਹੁਣੇ ਹਾਥੀ ਢੇਰ ਕੀਤਾ ਹੋਵੇ ਦੇ ਨੇੜੇ ਕੌਣ ਜਾਵੇ? ਗਿਲਜਿਆਂ ਦੀ ਜੱਕੋ ਤੱਕੀ ਨੂੰ ਦੇਖ ਕੇ ਹਾਠੂ ਸਿੰਘ ਨੇ ਤਲਵਾਰ ਮੱਥੇ ਨੂੰ ਛੁਹਾਈ ਤੇ ਹਾਥੀ ਦੇ ਉੱਤੇ ਹੀ ਧਰ ਦਿੱਤੀ ਤੇ ਆਪ ਪਠਾਨ ਸਿਪਾਹੀਆਂ ਵੱਲ ਹੋ ਤੁਰਿਆ। ਹਾਥੀ ਭੋਲਾ ਜਾਨਵਰ ਹੈ, ਤੇਰੇ ਜਿਹੇ ਚਲਾਕ ਦੀਆਂ ਚਾਲਾਂ ਨਹੀਂ ਸਮਝ ਸਕਿਆ, ਫੁਰਤੀ ਵਿੱਚ ਵੀ ਤੈਥੋਂ ਮਾਰ ਖਾ ਗਿਆ। ਆਪਣਾ ਡਰ ਲੁਕਾਉਂਦਿਆਂ ਤੇ ਹਾਠੂ ਸਿੰਘ ਦੀ ਬਹਾਦਰੀ ਦੀ ਸਿਫਤ ਕਰਨੋਂ ਟਲਦਿਆਂ ਅਬਦਾਲੀ ਗੱਲ ਹੋਰ ਪਾਸੇ ਲੈ ਗਿਆ। ਤਾਂ ਫਿਰ ਬਘਿਆੜ ਲੈ ਆ। ਇੱਕ ਬਘਿਆੜ ਕਿਉਂ, ਸਗੋਂ ਬਘਿਆੜਾਂ ਦਾ ਝੁੰਡ ਲੈ ਆ। ਹਾਠੂ ਸਿੰਘ ਕਿਹੜਾ ਗੱਲ ਭੁੰਜੇ ਡਿੱਗਣ ਦੇਣ ਵਾਲਾ ਸੀ। ਬਘਿਆੜਾਂ ਦੀ ਕੀ ਲੋੜ ਹੈ? ਸਾਡੇ ਦੁਰਾਨੀ ਸਿਪਾਹੀ ਕਿਤੇ ਬਘਿਆੜਾਂ ਨਾਲੋਂ ਘੱਟ ਹਨ? ਜੰਗਲਾਂ ਵਿੱਚ ਰਹਿੰਦੇ ਹੋ, ਜੰਗਲੀ ਜਾਨਵਰਾਂ ਨਾਲ ਲੜਨ ਦਾ ਵੱਲ ਤਾਂ ਜਾਣ ਹੀ ਗਏ ਹੋਵੋਗੇ। ਸੂਰਮੇ ਤਾਂ ਫੇਰ ਮੰਨੇ ਜਾਓਗੇ ਜੇ ਸਾਡੇ ਚੁਣਿੰਦਾ ਦੁਰਾਨੀਆਂ ਨਾਲ ਲੜੋ। ਬਚੀ ਹੈ ਤਾਕਤ ਇਹਨਾਂ ਨਾਲ ਭਿੜਨ ਦੀ ਕਿ ਸਾਰੀ ਹਾਥੀ ਤੇ ਖਰਚ ਕਰ ਦਿੱਤੀ ਹੈ? ਅਬਦਾਲੀ ਬੋਲਿਆ। ਇਹ ਤੂੰ ਮੈਨੂੰ ਨਾ ਪੁੱਛ, ਆਪਣੇ ਬਹਾਦਰ ਇਹਨਾਂ ਗਿਲਜਿਆਂ ਨੂੰ ਪੁੱਛ ਕਿ ਹੈ ਜੇਰਾ ਸਿੰਘਾਂ ਨਾਲ ਟੱਕਰ ਲੈਣ ਦਾ। ਹਾਠੂ ਸਿੰਘ ਨੀਵੀਂ ਪਾਈ ਖਲੋਤੇ ਅਫਗਾਨਾਂ ਵੱਲ ਇਸ਼ਾਰਾ ਕਰਦਿਆਂ ਬੋਲਿਆ। ਇਹ ਤਾਂ ਹਾਥੀ ਦੇ ਦਿਖਾਉਣ ਵਾਲੇ ਦੰਦ ਹਨ, ਖਾਣ ਵਾਲੇ ਤਾਂ ਹੋਰ ਹਨ। ਕਹਿੰਦਿਆਂ ਅਬਦਾਲੀ ਨੇ ਚਬੂਤਰੇ ਦੇ ਸਾਹਮਣੇ ਖੜ੍ਹੇ ਸੈਨਾਪਤੀ ਨੂੰ ਇਸ਼ਾਰਾ ਕੀਤਾ। ਸੈਨਾਪਤੀ ਨੇ ਨਰਸਿੰਘੇ ਜਿਹਾ ਇੱਕ ਅਫਗਾਨੀ ਜੰਗੀ ਸਾਜ਼ ਵਜਾਇਆ। 15-20 ਗਿਲਜਿਆਂ ਦੀਆਂ ਦੋ ਟੁਕੜੀਆਂ ਵੱਡੀ ਦੀਵਾਰ ਦੇ ਦੋ ਛੋਟੇ ਦਰਵਾਜ਼ਿਆਂ ਵਿੱਚੋਂ ਬਘਿਆੜਾਂ ਵਾਂਗ ਮੈਦਾਨ ਵਿੱਚ ਦਾਖਲ ਹੋਈਆਂ। 40 ਦੇ ਲਗਭਗ ਗਿਲਜਿਆਂ ਨੂੰ ਦੇਖ ਕੇ ਭਾਈ ਬਾਘ ਸਿੰਘ ਭਾਈ ਹਾਠੂ ਸਿੰਘ ਕੋਲ ਆ ਕੇ ਖਲੋ ਗਏ। ਤੂੰ ਵੀ ਲੜੇਂਗਾ? ਤੇਰੀ ਤਾਂ ਇੱਕ ਬਾਂਹ ਪਹਿਲਾਂ ਹੀ ਨਕਾਰਾ ਹੋ ਚੁੱਕੀ ਹੈ। ਅਬਦਾਲੀ ਭਾਈ ਬਾਘ ਸਿੰਘ ਵੱਲ ਦੇਖਦਿਆਂ ਬੋਲਿਆ। ਗੱਲਾਂ ਕਰਨੀਆਂ ਗਾਲੜੀਆਂ ਦਾ ਕੰਮ ਹੈ, ਯੋਧੇ ਦਾ ਧਰਮ ਹੈ ਜੂਝਣਾ। ਸੋ ਗੱਲਾਂ ਘੱਟ ਕਰ ਤੇ ਆਪਣੇ ਇਹਨਾਂ ਲੜਾਕਿਆਂ ਨੂੰ ਕਹਿ ਕਿ ਤਿਆਰ ਹੋ ਜਾਣ। ਇਹ ਪਾਣੀਪਤ ਨਹੀਂ, ਸਰਹੰਦ ਹੈ। ਭਾਈ ਬਾਘ ਸਿੰਘ ਦੀ ਆਵਾਜ਼ ਵਿੱਚ ਕਮਾਲ ਦੀ ਦਲੇਰੀ ਸੀ। ਦੋਹਾਂ ਸਿੰਘਾਂ ਨੂੰ ਜਿਨ੍ਹਾਂ ਅਫਗਾਨ ਸਿਪਾਹੀਆਂ ਨੇ ਪਹਿਲਾਂ ਹਾਥੀ ਤੇ ਸ਼ੇਰਾਂ ਨਾਲ ਲੜਦੇ ਦੇਖਿਆ ਸੀ, ਉਹ ਆਪਸ ਵਿੱਚ ਘੁਸਰ-ਮੁਸਰ ਕਰਨ ਲੱਗੇ। ਜਿਨ੍ਹਾਂ ਹਾਥੀ ਬੱਕਰੇ ਵਾਂਗ ਮਿਆਂਕਣ ਲਾ ਦਿੱਤੇ ਤੇ ਸ਼ੇਰ ਕਤੂਰਿਆਂ ਵਾਂਗ ਭਜਾ ਦਿੱਤੇ, ਉਹਨਾਂ ਨਾਲ ਲੜਨ ਵਾਲਿਆਂ ਦਾ ਅੱਲਾ ਹੀ ਵਾਰਸ।
ਚੁਣ ਲਓ ਆਪਣੇ ਲਈ ਇੱਕ ਇੱਕ ਦੁਰਾਨੀ ਸੂਰਮਾ, ਆਪੇ ਹੀ ਚੁਣ ਲਓ, ਫਿਰ ਬਹਾਨੇ ਨਾ ਬਣਾਉਣੇ ਪੈਣਗੇ। ਅਬਦਾਲੀ ਨੇ ਭਾਈ ਬਾਘ ਸਿੰਘ ਤੇ ਹਾਠੂ ਸਿੰਘ ਨੂੰ ਕਿਹਾ, ਤਰਸ ਕਰ ਆਪਣੇ ਸਿਪਾਹੀਆਂ ਤੇ, ਘੱਟੋ ਘੱਟ ਆਪਣਿਆਂ ਤੇ ਤਾਂ ਕਰ। ਪੰਜ ਪੰਜ ਤਾਂ ਭੇਜ ਸਾਡੇ ਦੋਹਾਂ ਲਈ। ਨਾਲੇ ਇਹਨਾਂ ਨੂੰ ਪਹਿਲਾਂ ਪੁੱਛ ਲਈਂ ਕਿ ਭਾਈ ਸੁੱਖਾ ਸਿੰਘ ਜੀ ਦਾ ਨਾਮ ਸੁਣਿਆ ਹੈ? ਜੇ ਹਾਂ ਤਾਂ ਫਿਰ ਉਸ ਤਿਆਰੀ ਨਾਲ ਹੀ ਆਉਣ, ਕਿਉਂਕਿ ਸ਼ਹੀਦ ਭਾਈ ਸੁੱਖਾ ਸਿੰਘ ਦਾ ਹੱਥ ਸਾਡੇ ਸਿਰ ਤੇ ਹੈ। ਭਾਈ ਹਾਠੂ ਸਿੰਘ ਹੱਸਦਿਆਂ ਬੋਲੇ, ਯਾ ਖੁਦਾ, ਇਹ ਉਸੇ ਕਾਫਰ ਸੂਰਮੇ ਸੁੱਖਾ ਸਿੰਘ ਦੇ ਸਾਥੀ ਨੇ। ਗਿਲਜਿਆਂ ਦੀ ਨਵੀਂ ਆਈ ਬਘਿਆੜ ਰੂਪ ਟੁਕੜੀ ਵਿੱਚੋਂ ਇੱਕਦਮ ਇੱਕ ਅਫਗਾਨ ਬੱਕਰੀ ਵਾਂਗ ਮਿਆਕਿਆ। ਭਾਈ ਸੁੱਖਾ ਸਿੰਘ ਦਾ ਨਾਮ ਸੁਣਦੇ ਹੀ ਇਸ ਟੁਕੜੀ ਵਿੱਚੋਂ ਕਈ ਪਠਾਣਾਂ ਦੇ ਕੰਨ ਖੜ੍ਹੇ ਹੋ ਗਏ ਸਨ। ਕੌਣ ਸੁੱਖਾ ਸਿੰਘ? ਅਬਦਾਲੀ ਸੈਨਾਪਤੀਆਂ ਵੱਲ ਦੇਖਦਿਆਂ ਬੋਲਿਆ। ਹਜ਼ੂਰ, ਉਹੀ ਸੁੱਖਾ ਸਿੰਘ ਜਿਸ ਨੇ ਦਰਿਆ ਕੰਢੇ ਦਵੰਦ ਯੁੱਧ ਵਿੱਚ ਸਾਡੇ ਸੂਰਬੀਰ ਯੋਧੇ ਇਮਾਨ ਖਾਨ ਨੂੰ ਮਾਰ ਮੁਕਾਇਆ ਸੀ। ਭਾਈ ਸੁੱਖਾ ਸਿੰਘ ਦਾ ਚੇਤਾ ਆਉਂਦਿਆਂ ਅਬਦਾਲੀ ਦੇ ਹੋਸ਼ ਉੱਡ ਗਏ। ਉਸ ਨੂੰ ਬਾਅਦ ਦੀ ਉਹ ਘਟਨਾ ਵੀ ਚੇਤੇ ਆ ਗਈ ਕਿ ਕਿਸ ਤਰ੍ਹਾਂ ਉਹ ਯੋਧਾ ਸਿੰਘ ਅਫਗਾਨ ਲਸ਼ਕਰ ਵਿੱਚ ਇਕੱਲਾ ਹੀ ਧੁਰ ਤੀਕ ਆ ਗਿਆ ਸੀ ਤੇ ਜੇ ਪਛਾਣਿਆ ਨਾ ਜਾਂਦਾ ਤਾਂ ਸ਼ਾਇਦ ਅੱਜ ਅਬਦਾਲੀ ਇੱਥੇ ਨਾ ਬੈਠਾ ਹੁੰਦਾ। ਪੰਜ ਪਠਾਣਾਂ ਨੂੰ ਤੋਰੋ ਇਹਨਾਂ ਵੱਲ, ਬਹਾਦਰ ਅਖਵਾਉਂਦੇ ਅਬਦਾਲੀ ਦੇ ਇਸ ਹੁਕਮ ਨੇ ਉਸ ਦੇ ਸਾਥੀ ਦਰਬਾਰੀਆਂ ਨੂੰ ਵੀ ਹੈਰਾਨ ਕਰ ਦਿੱਤਾ ਸੀ। ਇਹ ਅਬਦਾਲੀ ਦੇ ਅੰਦਰ ਬੈਠਾ ਭਾਈ ਸੁੱਖਾ ਸਿੰਘ, ਹਾਠੂ ਸਿੰਘ ਤੇ ਬਾਘ ਸਿੰਘ ਦਾ ਡਰ ਹੀ ਸੀ ਜਿਸ ਨੇ ਉਸ ਤੋਂ ਇਹ ਬੋਲ ਬੁਲਵਾਏ, ਨਹੀਂ ਤਾਂ ਅਬਦਾਲੀ ਸਦਾ ਤੋਂ ਬਰਾਬਰ ਦੀ ਟੱਕਰ ਦਾ ਹਾਮੀ ਰਿਹਾ ਸੀ। ਇਹ ਤਾਂ ਢਾਈ ਢਾਈ ਆਉਣਗੇ ਆਪਾਂ ਨੂੰ, ਹੱਸਦਿਆਂ ਭਾਈ ਬਾਘ ਸਿੰਘ ਬੋਲੇ। ਧੰਨ ਧੰਨ ਭਾਈ ਸੁੱਖਾ ਸਿੰਘ ਜੀ, ਕਹਿੰਦਿਆਂ ਦੋਹਾਂ ਸਿੰਘਾਂ ਨੇ ਹੱਥ ਧਰਤੀ ਨੂੰ ਛੁਹਾ ਮੱਥੇ ਨੂੰ ਲਾਇਆ ਤੇ ਸ਼ਹੀਦ ਭਾਈ ਸੁੱਖਾ ਸਿੰਘ ਜੀ ਨੂੰ ਨਮਸਕਾਰ ਕੀਤੀ। ਪਹਿਲੇ ਪੰਜਾਂ ਵਿੱਚੋਂ ਤਿੰਨ ਅਫਗਾਨ ਮਾਰੇ ਗਏ ਤੇ ਦੋ ਬੁਰੀ ਤਰ੍ਹਾਂ ਜ਼ਖਮੀ ਹੋ ਕੇ ਡਿੱਗ ਪਏ। ਪੰਜ ਹੋਰ ਆਏ ਜੋ ਪੰਜੇ ਸਿੰਘਾਂ ਨੇ ਢੇਰੀ ਕਰ ਦਿੱਤੇ। ਆਪਣੇ ਆਪ ਨੂੰ ਬਘਿਆੜ ਦੱਸਦੇ ਦੁਰਾਨੀ ਲੜਾਕੇ ਮੈਦਾਨ ਵਿੱਚ ਇੰਜ ਡਿੱਗ ਰਹੇ ਸਨ ਜਿਵੇਂ ਬਾਲ ਵੱਟੇ ਮਾਰ ਅੰਬ ਦੇ ਰੁੱਖ ਤੋਂ ਅੰਬੀਆਂ ਸੁੱਟਦੇ ਹਨ। ਹੁਣ 10 ਦੁਰਾਨੀ ਇਕੱਠੇ ਦੋਹਾਂ ਸਿੰਘਾਂ ਤੇ ਟੁੱਟ ਕੇ ਪੈ ਗਏ। ਯਾ ਅਲੀ ਦੀਆਂ ਇਕੱਠੀਆਂ ਕਈ ਆਵਾਜ਼ਾਂ ਆਈਆਂ। ਅਫਗਾਨਾਂ ਨੇ ਗੋਲਕ ਧਾਰਾ ਬਣਾ ਕੇ ਸਿੰਘਾਂ ਨੂੰ ਘੇਰ ਲਿਆ। ਦੋਵੇਂ ਸਿੰਘਾਂ ਨੇ ਪਿੱਠਾਂ ਜੋੜ ਲਈਆਂ। ਧੰਨ ਧੰਨ ਬਾਬਾ ਬੋਤਾ ਸਿੰਘ ਜੀ, ਧੰਨ ਧੰਨ ਬਾਬਾ ਗਰਜਾ ਸਿੰਘ ਜੀ ਕਹਿੰਦਿਆਂ ਦੋਹਾਂ ਸਿੰਘਾਂ ਨੇ ਐਸੀ ਤੇਗ ਵਾਹੀ ਕਿ 10 ਦੁਰਾਨੀਆਂ ਨੂੰ ਡਿੱਗਦਿਆਂ ਵੀ ਬਹੁਤੀ ਦੇਰ ਨਾ ਲੱਗੀ। ਪਰ ਐਤਕੀਂ ਭਾਈ ਹਾਠੂ ਸਿੰਘ ਦੀ ਪਿੱਠ ਤੇ ਬਰਛੇ ਦਾ ਇੱਕ ਗਹਿਰਾ ਵਾਰ ਹੋ ਗਿਆ ਤੇ ਭਾਈ ਬਾਘ ਸਿੰਘ ਦੀ ਟੁੱਟੀ ਹੋਈ ਬਾਂਹ ਉੱਤੇ ਵੀ ਗੰਭੀਰ ਫੱਟ ਆ ਗਈ। ਪਠਾਣਾਂ ਨੇ ਜਾਣਬੁੱਝ ਕੇ ਭਾਈ ਬਾਘ ਸਿੰਘ ਦੀ ਟੁੱਟ ਚੁੱਕੀ ਬਾਂਹ ਨੂੰ ਨਿਸ਼ਾਨਾ ਬਣਾਇਆ ਸੀ, ਪਰ ਸਿੰਘਾਂ ਦੇ ਸਿਦਕ ਅੱਗੇ ਪਠਾਨ ਫਿਰ ਵੀ ਨਾ ਟਿਕ ਸਕੇ। ਇਹੀ ਸਨ ਤੇਰੇ ਹਾਥੀ ਦੇ ਖਾਣ ਵਾਲੇ ਦੰਦ ਤੇ ਤੇਰੇ ਸੂਰਮੇ ਬਘਿਆੜ, ਕਿ ਹਜੇ ਹੋਰ ਵੀ ਨੇ? ਜੇ ਹੈਗੇ ਨੇ ਤਾਂ ਕੱਢ ਲੈ ਕਸਰ। ਅਬਦਾਲੀ ਵੱਲ ਦੇਖ ਕੇ ਬੋਲਦਿਆਂ ਭਾਈ ਹਾਠੂ ਸਿੰਘ ਨੇ ਕਮਰ ਕਸੇ ਨੂੰ ਪਾੜ ਕੇ ਪਿੱਠ ਦਾ ਡੂੰਘਾ ਜ਼ਖਮ ਕੱਸ ਕੇ ਬੰਨ੍ਹ ਲਿਆ। ਅਬਦਾਲੀ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਗੁੱਸੇ ਨਾਲ ਭਰੇ ਖਲੋਤੇ ਬਾਕੀ 20 ਗਿਲਜਿਆਂ ਨੇ ਘੋੜੇ ਮੰਗਵਾਏ ਤੇ ਦੋਹਾਂ ਸਿੰਘਾਂ ਵੱਲ ਦੌੜਾਏ। ਉਹਨਾਂ ਨੇ ਆਪਣੇ ਲੰਬੇ ਬਰਛੇ ਸਿੰਘਾਂ ਵੱਲ ਕਰ ਲਏ ਜਿਵੇਂ ਘੋੜਸਵਾਰ ਕਿੱਲਾ ਪੁੱਟਣ ਲਈ ਕਰਦੇ ਹਨ। ਪਰ ਸਿੰਘ ਕਿੱਲੇ ਥੋੜ੍ਹਾ ਸਨ, ਉਹ ਤਾਂ ਐਸੇ ਬੋਹੜ ਸਨ ਜਿਨ੍ਹਾਂ ਦੀਆਂ ਜੜ੍ਹਾਂ ਪਤਾਲ ਤੱਕ ਪਹੁੰਚੀਆਂ ਹੋਈਆਂ ਸਨ। ਸਿੰਘਾਂ ਵੱਲ ਇਸ ਤਰ੍ਹਾਂ ਹਮਲਾਵਰ ਹੋ ਕੇ ਆਉਂਦੇ ਘੋੜਸਵਾਰਾਂ ਨੂੰ ਦੇਖ ਕੇ ਬਾਕੀ ਗ੍ਰਿਫਤਾਰ ਕਰਕੇ ਲਿਆਂਦੇ ਗਏ ਸਿੰਘ ਤੇ ਭੁਝੰਗੀ ਵੀ ਸੰਗਲਾਂ ਵਿੱਚ ਨੂੜੇ ਹੋਏ ਹੀ ਦੋਹੇਂ ਸਿੰਘਾਂ ਵੱਲ ਭੱਜੇ।
ਘੋੜਿਆਂ ਤੇ ਬੈਠੇ ਬੁਲੰਦ ਖਾਨ ਦੇ ਸਿਪਾਹੀ, ਜਿਨ੍ਹਾਂ ਨੇ ਸਿੰਘਾਂ ਦੇ ਸੰਗਲ ਫੜੇ ਹੋਏ ਸਨ, ਘੋੜਿਆਂ ਤੋਂ ਧੜੰਮ ਕਰਕੇ ਹੇਠਾਂ ਡਿੱਗ ਪਏ। ਸਿੰਘ ਉਹਨਾਂ ਨੂੰ ਮੈਦਾਨ ਵਿੱਚ ਘੜੀਸਦੇ ਕਾਫੀ ਦੂਰ ਤੱਕ ਲੈ ਗਏ। ਹਾਰ ਕੇ ਸਿਪਾਹੀਆਂ ਨੇ ਸੰਗਲ ਛੱਡ ਦਿੱਤੇ। ਭਾਈ ਰਾਵਣ ਸਿੰਘ ਜੀ ਨੇ ਪੂਰੀ ਤਾਕਤ ਨਾਲ ਸੰਗਲ ਘੁਮਾ ਕੇ ਉਹਨਾਂ ਘੋੜਸਵਾਰਾਂ ਵੱਲ ਚਲਾਇਆ ਜਿਹੜੇ ਦੋਹਾਂ ਸਿੰਘਾਂ ਨਾਲ ਲੜਨ ਆ ਰਹੇ ਸਨ। ਸੰਗਲ ਘੋੜਿਆਂ ਦੀਆਂ ਲੱਤਾਂ ਵਿੱਚ ਫਸ ਗਿਆ ਤੇ ਘੋੜੇ ਸਣੇ ਸਵਾਰ ਬਹੁਤ ਬੁਰੀ ਤਰ੍ਹਾਂ ਮੈਦਾਨ ਵਿੱਚ ਡਿੱਗੇ। ਮੂਹਰਲੇ ਡਿੱਗਦੇ ਘੋੜਿਆਂ ਕਰਕੇ ਪਿਛਲੇ ਸਵਾਰਾਂ ਤੋਂ ਵੀ ਸੰਭਲਿਆ ਨਾ ਗਿਆ। 10 ਦੇ ਕਰੀਬ ਘੋੜੇ ਤੇ ਸਵਾਰ ਮਿੱਟੀ ਵਿੱਚ ਲਿਟਦੇ ਫਿਰ ਰਹੇ ਸਨ। ਭੁਜੰਗੀਆਂ ਨੇ ਫੁਰਤੀ ਨਾਲ ਡਿੱਗੇ ਸਵਾਰਾਂ ਦੇ ਬਰਛੇ ਚੁੱਕੇ ਤੇ ਆ ਰਹੇ ਬਾਕੀ ਘੋੜਸਵਾਰਾਂ ਵੱਲ ਤਾਣ ਲਏ। ਭਾਈ ਕੇਹਰ ਸਿੰਘ ਨੇ ਆਪਣਾ ਬਰਛਾ ਪਿੱਛੋਂ ਜ਼ਮੀਨ ਦੀ ਓਟ ਲੈ ਕੇ ਭੱਜੇ ਆਉਂਦੇ ਘੋੜੇ ਦੀ ਛਾਤੀ ਵਿੱਚ ਐਸਾ ਖਭੋਇਆ ਕਿ ਘੋੜਾ ਧਰਤੀ ਤੋਂ ਪੁੱਠਾ ਹੋ ਕੇ ਡਿੱਗਦਾ ਹੋਇਆ ਸਣੇ ਸਵਾਰ ਕਈ ਬਾਜ਼ੀਆਂ ਲਾ ਗਿਆ। ਭਾਈ ਬਾਗੜ ਸਿੰਘ ਨਾਮੀ ਸੂਰਮੇ ਨੇ ਤਦ ਤੀਕ ਆਪਣੇ ਬਰਛੇ ਨਾਲ ਦੋ ਅਫਗਾਨ ਹੋਰ ਸੁੱਟ ਲਏ। ਛੋਟੇ ਭੁਜੰਗੀ ਇਸ ਤਰ੍ਹਾਂ ਦਲੇਰੀ ਨਾਲ ਲੜ ਰਹੇ ਸਨ ਜੋ ਅਫਗਾਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਦੇਖੀ ਸੀ। ਦੋ ਭੁਜੰਗੀਆਂ ਨੇ ਆਪਣੀਆਂ ਤਲਵਾਰਾਂ ਇੱਕ ਦੁਰਾਨੀ ਦੇ ਢਿੱਡ ਵਿੱਚ ਇੰਨੇ ਜ਼ੋਰ ਨਾਲ ਖਭੋਈਆਂ ਕਿ ਉਸ ਦੇ ਮੂੰਹ ਵਿੱਚੋਂ ਲਹੂ ਦਾ ਫੁਹਾਰਾ ਨਿਕਲਿਆ। ਸਾਲੇ ਹੁਣ ਖੂਨ ਦੀਆਂ ਉਲਟੀਆਂ ਕਰਦੇ ਫਿਰਦੇ ਆ, ਤਲਵਾਰ ਬਾਹਰ ਖਿੱਚਦਿਆਂ ਇੱਕ ਭੁਜੰਗੀ ਬੋਲਿਆ। ਮੈਦਾਨ ਵਿੱਚ ਪਾਸਾ ਪੂਰੀ ਤਰ੍ਹਾਂ ਸਿੰਘਾਂ ਦਾ ਭਾਰਾ ਪੈ ਚੁੱਕਾ ਸੀ। ਭਾਈ ਰਾਵਣ ਸਿੰਘ ਦੇ ਛੱਡੇ ਬਰਛੇ ਨਾਲ ਜਿਉਂ ਹੀ ਇੱਕ ਦੁਰਾਨੀ ਘੋੜਸਵਾਰ ਧੜਾਕ ਦੇਣੇ ਭੁੰਜੇ ਡਿੱਗਾ ਤਾਂ ਅਬਦਾਲੀ ਆਪਣੇ ਆਸਣ ਤੋਂ ਖੜ੍ਹਾ ਹੋ ਗਿਆ। ਰੋਕ ਦਿਓ, ਰੋਕ ਦਿਓ, ਬੰਦ ਕਰੋ ਹਮਲਾ। ਕੀ ਹੋਇਆ ਹਜ਼ੂਰ? ਕੋਲੋਂ ਹਯਾਤ ਖਾਨ ਬੋਲਿਆ। ਐਸੇ ਯੋਧਿਆਂ ਨੂੰ ਖੇਡ ਦੇ ਮੈਦਾਨ ਵਿੱਚ ਨਹੀਂ ਮਾਰਨਾ ਚਾਹੀਦਾ। ਮੌਕਾ ਲੱਗਿਆ ਤਾਂ ਇਹਨਾਂ ਦਾ ਮੁਕਾਬਲਾ ਜੰਗ ਦੇ ਮੈਦਾਨ 'ਚ ਕਰਾਂਗੇ। ਕੈਦ ਵਿੱਚ ਫੜੇ ਹੋਇਆਂ ਨੂੰ ਇਸ ਤਰ੍ਹਾਂ ਮਰਵਾ ਦੇਣਾ ਕਿਸੇ ਵੀ ਤਰ੍ਹਾਂ ਦਾ ਨਿਆਂ ਨਹੀਂ। ਇਹਨਾਂ ਸਭ ਨੂੰ ਘੋੜੇ ਦਿਓ ਤੇ ਆਜ਼ਾਦ ਕਰ ਦਿਓ, ਅਬਦਾਲੀ ਨੇ ਹਯਾਤ ਖਾਨ ਨੂੰ ਹੁਕਮ ਦਿੱਤਾ। ਅਬਦਾਲੀ ਬੋਲਦਾ ਹੋਇਆ ਕੁਝ ਅਗਾਂਹ ਆਇਆ ਤਾਂ ਗੋਲੀ ਚੱਲਣ ਦੀ ਇੱਕ ਆਵਾਜ਼ ਸੁਣਾਈ ਦਿੱਤੀ। ਇਹ ਗੋਲੀ ਭਾਈ ਹਾਠੂ ਸਿੰਘ ਦੇ ਲੱਗੀ। ਅਸਲ ਵਿੱਚ ਭਾਈ ਹਾਠੂ ਸਿੰਘ ਨੇ ਆਪਣਾ ਬਰਛਾ ਅਬਦਾਲੀ ਵੱਲ ਨੂੰ ਤਾਣਿਆ ਤੇ ਛੱਡਣ ਲਈ ਜਿਉਂ ਹੀ ਹੱਥ ਪਛਾਂਹ ਲੈ ਕੇ ਗਿਆ, ਬੁਲੰਦ ਖਾਨ ਨੇ ਦੇਖ ਲਿਆ ਤੇ ਆਪਣੇ ਰਾਮਜੰਗੇ ਵਿੱਚੋਂ ਤਾੜ ਕਰਦੀ ਗੋਲੀ ਹਾਠੂ ਸਿੰਘ ਵੱਲ ਦਾਗੀ। ਗੋਲੀ ਹਾਠੂ ਸਿੰਘ ਦੀ ਪਿੰਜਣੀ ਵਿੱਚ ਵੱਜੀ ਤੇ ਉਹ ਲੜਖੜਾ ਗਿਆ, ਪਰ ਗੋਡੇ ਭਾਰ ਹੁੰਦਾ ਹੁੰਦਾ ਵੀ ਉਹ ਬਰਛਾ ਚਲਾ ਗਿਆ। ਇਸ ਤੋਂ ਪਹਿਲਾਂ ਕਿ ਅਬਦਾਲੀ ਤੇ ਬਾਕੀ ਦਰਬਾਰੀਆਂ ਨੂੰ ਕੁਝ ਸਮਝ ਆਉਂਦੀ, ਬਰਛਾ ਅਬਦਾਲੀ ਦੇ ਸਿਰ ਉੱਤੋਂ ਦੀ ਹੁੰਦਾ ਹੋਇਆ ਤਖਤ ਦੇ ਛਤਰ ਉੱਤੇ ਜਾ ਵੱਜਾ ਤੇ ਛਤਰ ਧੜਾਮ ਕਰਦਾ ਹੇਠਾਂ ਡਿੱਗ ਪਿਆ। ਦਰਬਾਰੀਆਂ ਤੇ ਸੈਨਾਪਤੀਆਂ ਨੇ ਡਿੱਗਦੇ ਹੋਏ ਅਬਦਾਲੀ ਨੂੰ ਮਸਾਂ ਸੰਭਾਲਿਆ ਤੇ 20-25 ਘੋੜਸਵਾਰਾਂ ਦੀ ਟੋਲੀ ਸਿੰਘਾਂ ਵੱਲ ਵਧੀ। ਘਮਸਾਨ ਦਾ ਜੰਗ ਫੇਰ ਸ਼ੁਰੂ ਹੋਇਆ। ਦਰਬਾਰੀ, ਵਜ਼ੀਰ ਤੇ ਸੈਨਾਪਤੀ ਹਜੇ ਅਬਦਾਲੀ ਨੂੰ ਸੁਰਤ ਵਿੱਚ ਲਿਆ ਹੀ ਰਹੇ ਸਨ ਕਿ ਸਿੰਘਾਂ ਨੇ ਸ਼ਸਤਰ ਸੰਭਾਲ ਕੇ ਅਫਗਾਨ ਟੁਕੜੀ ਦੇ ਡੱਕਰੇ ਕਰ ਦਿੱਤੇ। ਅਫਗਾਨਾਂ ਦੇ ਘੋੜਿਆਂ ਤੇ ਸਵਾਰ ਹੁੰਦੇ ਹੋਏ ਸਿੰਘਾਂ, ਭੁਜੰਗੀਆਂ ਤੇ ਬੀਬੀਆਂ ਨੇ ਘੋੜੇ ਮੈਦਾਨ ਤੋਂ ਬਾਹਰ ਵੱਲ ਭਜਾਏ। ਭਾਈ ਬਾਗੜ ਸਿੰਘ ਨੇ ਜ਼ਖਮੀ ਭਾਈ ਬਾਘ ਸਿੰਘ ਨੂੰ ਸੰਭਾਲਿਆ ਤੇ ਆਪਣੇ ਨਾਲ ਘੋੜੇ ਤੇ ਬਿਠਾ ਲਿਆ। ਭਾਈ ਰਾਵਣ ਸਿੰਘ ਭਾਈ ਹਾਠੂ ਸਿੰਘ ਨੂੰ ਚੁੱਕਣ ਲਈ ਦੌੜਿਆ, ਪਰ ਗੋਲੀਆਂ ਦੀ ਬੁਛਾਰ ਨੇ ਸਿੰਘ ਦੀ ਪੇਸ਼ ਨਾ ਜਾਣ ਦਿੱਤੀ। ਸਾਰੇ ਸਿੰਘ ਸਿੰਘਣੀਆਂ ਫਰਾਰ ਹੋ ਗਏ। ਭਾਈ ਹਾਠੂ ਸਿੰਘ ਨੂੰ ਪੈਦਲ ਸਿਪਾਹੀਆਂ ਦੀ ਟੁਕੜੀ ਨੇ ਦਬੋਚਿਆ ਤੇ ਰੱਸਿਆਂ ਨਾਲ ਨੂੜ ਲਿਆ। ਤੇਰੇ ਖਰਾਤ ਵਿੱਚ ਦਿੱਤੇ ਘੋੜੇ ਨਹੀਂ ਲਿਜਾਣਗੇ ਸਿੰਘ, ਖੋਹ ਕੇ ਲਿਜਾਣਗੇ ਤੇਰੇ ਲੜਾਕਿਆਂ ਤੋਂ। ਤੇ ਯਾਦ ਰੱਖੀਂ ਕਾਬਲੀ ਕੁੱਤਿਆ, ਕੱਲੇ ਘੋੜੇ ਨਹੀਂ, ਤਾਜ ਤਖਤ ਵੀ ਖੋਹਣਗੇ ਸਿੰਘ ਤੁਹਾਡੇ ਤੋਂ ਬਹੁਤ ਜਲਦ। ਪੜਵਾ ਦਿਓ ਇਹਨੂੰ ਵਿਚਾਲੋਂ, ਹਾਥੀਆਂ ਨਾਲ ਨੂੜ ਕੇ ਇਹਦੇ ਦੋ ਟੋਟੇ ਕਰਵਾ ਦਿਓ, ਅਬਦਾਲੀ ਗੁੱਸੇ ਵਿੱਚ ਚੀਕਿਆ। ਦੋ ਹਾਥੀਆਂ ਦੇ ਪਿਛਲੇ ਪੈਰਾਂ ਨਾਲ ਸੰਗਲ ਬੰਨ੍ਹ ਕੇ ਇੱਕ ਇੱਕ ਪਾਸਾ ਭਾਈ ਹਾਠੂ ਸਿੰਘ ਜੀ ਦੀਆਂ ਲੱਤਾਂ ਨਾਲ ਬੰਨ੍ਹਿਆ ਗਿਆ ਤੇ ਹਾਥੀ ਉਲਟ ਦਿਸ਼ਾਵਾਂ ਵੱਲ ਹੱਕੇ ਗਏ। ਸਿੰਘ ਦਾ ਸਰੀਰ ਹਾਥੀਆਂ ਨੇ ਵਿਚਾਲੋਂ ਪਾੜ ਦਿੱਤਾ। ਸ਼ਹਾਦਤ ਪਾ ਰਹੇ ਸਿੰਘ ਦੇ ਆਖਰੀ ਬੋਲ ਸਨ, ਧੰਨ ਧੰਨ ਮਹਾਕਾਲ ਬਾਬਾ ਫਤਿਹ ਸਿੰਘ ਜੀ, ਚਰਨਾਂ ਦੀ ਧੂੜੀ ਝੋਲੀ ਪਾਇਓ। ਧੰਨ ਧੰਨ ਮਾਤਾ ਸਾਹਿਬ ਦੇਵਾਂ ਜੀ, ਮਿਹਰ ਕਰਿਓ ਤਾਂ ਕਿ ਅਗਲਾ ਜਨਮ ਤੇ ਬਚਿਆ ਹੋਇਆ ਹਰ ਜਨਮ ਅਨੰਦਪੁਰ ਸਾਹਿਬ ਹੋਵੇ ਤੇ ਖਾਲਸਾ ਪੰਥ ਦੀ ਮੁੜ ਸੇਵਾ ਕਰਨ ਦਾ ਮੌਕਾ ਮਿਲੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ਼ਹੀਦ ਭਾਈ ਹਾਠੂ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਸਿੰਘਾਂ ਦੇ ਬਾਹਰੋਂ ਛੱਡੇ ਜੈਕਾਰੇ ਦੀ ਆਵਾਜ਼ ਭਾਵੇਂ ਅੰਦਰ ਅਬਦਾਲੀ ਸਮੇਤ ਸਭ ਨੇ ਸੁਣ ਲਈ ਸੀ, ਪਰ ਸਭ ਨੇ ਇਸ ਤਰ੍ਹਾਂ ਵਿਹਾਰ ਕੀਤਾ ਜਿਵੇਂ ਕਿਸੇ ਨੇ ਉਹ ਆਵਾਜ਼ ਨਾ ਸੁਣੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।